ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel Aas Te Vishwas ਤੇ। ਇਹ ਕਹਾਣੀ ਹੈ ਇੱਕ ਆਦਮੀ ਅਤੇ ਉਸ ਦੀਆਂ ਤਿੰਨ ਬੇਟੀਆਂ ਦੀ। ਉਸ ਦੀ ਪਤਨੀ ਕੁਝ ਸਾਲ ਪਹਿਲਾਂ ਇਸ ਦੁਨੀਆ ਤੋਂ ਚਲੀ ਗਈ ਸੀ। ਉਸ ਦੀਆਂ ਤਿੰਨੋਂ ਬੇਟੀਆਂ ਬਹੁਤ ਸੁੰਦਰ ਸਨ, ਪਰ ਸਭ ਤੋਂ ਛੋਟੀ ਬੇਟੀ ਆਪਣੀਆਂ ਭੈਣਾਂ ਵਿੱਚੋਂ ਸਭ ਤੋਂ ਜ਼ਿਆਦਾ ਸਮਝਦਾਰ ਸੀ। ਉਸ ਦਾ ਨਾਮ ਜ਼ੈਨਬ ਸੀ। ਕਰਮਦੀਨ ਆਪਣੀਆਂ ਤਿੰਨੋਂ ਬੇਟੀਆਂ ਨੂੰ ਬਹੁਤ ਪਿਆਰ ਕਰਦਾ ਸੀ। ਉਸਨੇ ਕਦੇ ਵੀ ਆਪਣੀਆਂ ਬੇਟੀਆਂ ਨੂੰ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਉਹ ਆਪਣੀਆਂ ਬੇਟੀਆਂ ਦੀ ਹਰ ਖੁਆਇਸ਼ ਪੂਰੀ ਕਰਦਾ ਸੀ। ਹੁਣ ਕਰਮਦੀਨ ਦੀਆਂ ਬੇਟੀਆਂ ਵੱਡੀਆਂ ਹੋ ਚੁੱਕੀਆਂ ਸਨ ਅਤੇ ਆਪਣੇ ਪਿਤਾ ਲਈ ਖੁਦ ਖਾਣਾ ਬਣਾਉਣ ਲੱਗੀਆਂ ਸਨ। ਜਦੋਂ ਕਰਮਦੀਨ ਕੰਮ ਦੇ ਸਿਲਸਿਲੇ ਵਿੱਚ ਬਾਹਰ ਜਾਂਦਾ ਤਾਂ ਉਸ ਦੀਆਂ ਬੇਟੀਆਂ ਉਸ ਲਈ ਖਾਣਾ ਤਿਆਰ ਕਰਕੇ ਨਾਲ ਪੈਕ ਕਰ ਦਿੰਦੀਆਂ ਸਨ। ਉਸ ਪਿੰਡ ਵਿੱਚ ਇੱਕ ਬੇਵਾ ਔਰਤ ਵੀ ਰਹਿੰਦੀ ਸੀ, ਜਿਸ ਦੀ ਇੱਕ ਬੇਟੀ ਸੀ। ਉਸ ਬੇਵਾ ਦੀ ਆਦਤ ਸੀ ਕਿ ਉਹ ਹਰ ਘਰ ਵਿੱਚ ਕੁਝ ਨਾ ਕੁਝ ਮੰਗਣ ਲਈ ਚਲੀ ਜਾਂਦੀ ਸੀ। ਜਦੋਂ ਕਰਮਦੀਨ ਦੀਆਂ ਬੇਟੀਆਂ ਆਪਣੇ ਪਿਤਾ ਲਈ ਖਾਣਾ ਬਣਾਉਂਦੀਆਂ ਤਾਂ ਉਹ ਔਰਤ ਅਕਸਰ ਉਸੇ ਸਮੇਂ ਉਹਨਾਂ ਦੇ ਘਰ ਅੱਗ ਮੰਗਣ ਲਈ ਆ ਜਾਂਦੀ। ਪਰ ਕਰਮਦੀਨ ਦੀ ਸਭ ਤੋਂ ਛੋਟੀ ਬੇਟੀ ਜ਼ੈਨਬ ਨੂੰ ਉਹ ਬੇਵਾ ਔਰਤ ਬਿਲਕੁਲ ਵੀ ਪਸੰਦ ਨਹੀਂ ਸੀ। ਜਦੋਂ ਵੀ ਉਹ ਔਰਤ ਉਹਨਾਂ ਦੇ ਘਰ ਆਉਂਦੀ, ਜ਼ੈਨਬ ਆਪਣੀਆਂ ਭੈਣਾਂ ਨੂੰ ਕਹਿੰਦੀ, ਇਹ ਔਰਤ ਸਾਡੇ ਘਰ ਕਿਉਂ ਆਉਂਦੀ ਹੈ? ਇਹ ਔਰਤ ਬਿਲਕੁਲ ਵੀ ਚੰਗੀ ਨਹੀਂ ਹੈ। ਵੱਡੀਆਂ ਦੋਵੇਂ ਭੈਣਾਂ ਜ਼ੈਨਬ ਨੂੰ ਸਮਝਾਉਂਦੀਆਂ, ਦੇਖੋ ਇਹ ਬੇਵਾ ਔਰਤ ਹੈ ਅਤੇ ਗਰੀਬ ਹੈ। ਜੇ ਇਹ ਸਾਡੇ ਘਰ ਤੋਂ ਅੱਗ ਲੈ ਜਾਂਦੀ ਹੈ ਤਾਂ ਇਸ ਵਿੱਚ ਤੁਹਾਡਾ ਕੀ ਨੁਕਸਾਨ ਹੈ? ਜ਼ੈਨਬ ਆਪਣੀਆਂ ਭੈਣਾਂ ਦੀਆਂ ਗੱਲਾਂ ਸੁਣ ਕੇ ਚੁੱਪ ਹੋ ਜਾਂਦੀ, ਪਰ ਉਹ ਕਹਿੰਦੀ, ਦੇਖ ਭੈਣਾ, ਇਹ ਔਰਤ ਇੱਕ ਨਾ ਇੱਕ ਦਿਨ ਸਾਡੇ ਲਈ ਮੁਸੀਬਤ ਖੜ੍ਹੀ ਕਰੇਗੀ। ਇਹ ਸਿਲਸਿਲਾ ਇੰਜ ਹੀ ਚੱਲਦਾ ਰਿਹਾ। ਉਹ ਔਰਤ ਰੋਜ਼ ਉਹਨਾਂ ਦੇ ਘਰ ਤੋਂ ਅੱਗ ਲੈਣ ਆਉਂਦੀ ਅਤੇ ਮੌਕਾ ਪਾ ਕੇ ਕਰਮਦੀਨ ਦੇ ਖਾਣੇ ਵਿੱਚ ਰਾਖ ਮਿਲਾ ਦਿੰਦੀ। ਕਰਮਦੀਨ ਨੇ ਜਦੋਂ ਆਪਣੇ ਖਾਣੇ ਵਿੱਚ ਖਰਾਬੀ ਮਹਿਸੂਸ ਕੀਤੀ ਤਾਂ ਉਸਨੇ ਸੋਚਿਆ ਕਿ ਉਸ ਦੀਆਂ ਛੋਟੀਆਂ-ਛੋਟੀਆਂ ਬੇਟੀਆਂ ਖਾਣਾ ਬਣਾਉਂਦੀਆਂ ਹਨ, ਇਸ ਲਈ ਉਹਨਾਂ ਤੋਂ ਕੋਈ ਗਲਤੀ ਹੋ ਜਾਂਦੀ ਹੋਵੇਗੀ। ਉਹ ਆਪਣੀਆਂ ਬੇਟੀਆਂ ਨੂੰ ਬਹੁਤ ਪਿਆਰ ਕਰਦਾ ਸੀ ਅਤੇ ਇਹ ਗੱਲ ਸਮਝ ਨਹੀਂ ਸਕਿਆ ਸੀ ਕਿ ਉਸ ਦੀਆਂ ਬੇਟੀਆਂ ਉਸ ਦਾ ਖਾਣਾ ਕਿਉਂ ਖਰਾਬ ਕਰ ਰਹੀਆਂ ਹਨ। ਫਿਰ ਇੱਕ ਦਿਨ ਕਰਮਦੀਨ ਨੇ ਸੋਚਿਆ, ਅੱਜ ਮੈਂ ਆਪਣੀਆਂ ਬੇਟੀਆਂ ਤੇ ਨਜ਼ਰ ਰੱਖਾਂਗਾ। ਆਖਿਰ ਮੇਰੀਆਂ ਬੇਟੀਆਂ ਅਚਾਨਕ ਮੇਰੇ ਖਾਣੇ ਵਿੱਚ ਰਾਖ ਕਿਉਂ ਮਿਲਾਉਣ ਲੱਗੀਆਂ ਹਨ? ਜਦੋਂ ਕਰਮਦੀਨ ਦੀਆਂ ਬੇਟੀਆਂ ਖਾਣਾ ਬਣਾਉਣ ਲੱਗੀਆਂ ਤਾਂ ਉਹ ਲੁੱਕ ਕੇ ਉਹਨਾਂ ਨੂੰ ਦੇਖਣ ਲੱਗਾ। ਉਸ ਦੀ ਵੱਡੀ ਬੇਟੀ ਸਾਫ਼ ਪਾਣੀ ਨਾਲ ਚਾਵਲ ਧੋ ਰਹੀ ਸੀ, ਛੋਟੀ ਬੇਟੀ ਸਾਲਣ ਬਣਾ ਰਹੀ ਸੀ ਅਤੇ ਸਭ ਤੋਂ ਛੋਟੀ ਬੇਟੀ ਜ਼ੈਨਬ ਬਰਤਨ ਸਾਫ਼ ਕਰ ਰਹੀ ਸੀ। ਕੁਝ ਹੀ ਸਮੇਂ ਵਿੱਚ ਖਾਣਾ ਪੱਕ ਕੇ ਤਿਆਰ ਹੋ ਗਿਆ। ਖਾਣੇ ਵਿੱਚ ਕੋਈ ਖਰਾਬੀ ਨਹੀਂ ਸੀ। ਕਰਮਦੀਨ ਪਰੇਸ਼ਾਨ ਸੀ, ਪਰ ਫਿਰ ਅਚਾਨਕ ਉਸਨੇ ਜੋ ਦੇਖਿਆ, ਉਸ ਨਾਲ ਉਸਦੇ ਪੈਰਾਂ ਤਲੇ ਜ਼ਮੀਨ ਖਿਸਕ ਗਈ। ਉਸਨੇ ਦੇਖਿਆ ਕਿ ਉਹੀ ਬੇਵਾ ਔਰਤ ਉਹਨਾਂ ਦੇ ਘਰ ਅੱਗ ਲੈਣ ਆਈ ਹੈ ਅਤੇ ਉਸ ਦੀ ਛੋਟੀ ਬੇਟੀ ਜ਼ੈਨਬ ਉਸ ਨਾਲ ਬਹਿਸ ਕਰ ਰਹੀ ਹੈ।
ਉਸ ਦੀਆਂ ਦੂਜੀਆਂ ਭੈਣਾਂ ਜ਼ੈਨਬ ਨੂੰ ਸਮਝਾ ਰਹੀਆਂ ਸਨ, ਕੋਈ ਗੱਲ ਨਹੀਂ ਜ਼ੈਨਬ, ਇਹ ਬੇਵਾ ਔਰਤ ਹੈ, ਇਸ ਨੂੰ ਅੱਗ ਲੈਣ ਦਿਓ। ਪਰ ਉਸ ਬੇਵਾ ਔਰਤ ਨੇ ਅੱਗ ਲੈਣ ਦੇ ਬਹਾਨੇ ਨਜ਼ਰਾਂ ਬਚਾ ਕੇ ਕਰਮਦੀਨ ਦੇ ਖਾਣੇ ਵਿੱਚ ਰਾਖ ਮਿਲਾ ਦਿੱਤੀ ਅਤੇ ਸਾਰਾ ਖਾਣਾ ਖਰਾਬ ਕਰ ਦਿੱਤਾ। ਇਹ ਦੇਖ ਕੇ ਕਰਮਦੀਨ ਨੂੰ ਬਹੁਤ ਗੁੱਸਾ ਆਇਆ। ਦੂਜੇ ਦਿਨ ਕਰਮਦੀਨ ਨੇ ਉਸ ਬੇਵਾ ਔਰਤ ਨੂੰ ਆਪਣੇ ਘਰ ਬੁਲਾਇਆ ਅਤੇ ਗੁੱਸੇ ਵਿੱਚ ਪੁੱਛਿਆ, ਤੁਹਾਡੀ ਹਿੰਮਤ ਕਿਵੇਂ ਹੋਈ ਮੇਰਾ ਖਾਣਾ ਖਰਾਬ ਕਰਨ ਦੀ? ਉਹ ਔਰਤ ਬਹੁਤ ਨਾਟਕੀ ਅੰਦਾਜ਼ ਵਿੱਚ ਕਰਮਦੀਨ ਦੇ ਕੋਲ ਆਈ ਅਤੇ ਉਸਦੇ ਸੀਨੇ ਤੇ ਹੱਥ ਫੇਰਦੇ ਹੋਏ ਕਹਿਣ ਲੱਗੀ, ਮੈਂ ਤਾਂ ਇਹ ਦੇਖ ਰਹੀ ਸੀ ਕਿ ਤੁਸੀਂ ਸੱਚਮੁੱਚ ਆਪਣੀਆਂ ਬੇਟੀਆਂ ਨੂੰ ਪਿਆਰ ਕਰਦੇ ਹੋ ਜਾਂ ਨਹੀਂ, ਖਾਣਾ ਖਰਾਬ ਹੋਣ ਤੇ ਤੁਸੀਂ ਉਹਨਾਂ ਨੂੰ ਡਾਂਟਦੇ ਹੋ ਜਾਂ ਨਹੀਂ, ਪਰ ਤੁਸੀਂ ਤਾਂ ਬਹੁਤ ਚੰਗੇ ਇਨਸਾਨ ਨਿਕਲੇ, ਆਪਣੀਆਂ ਬੇਟੀਆਂ ਨੂੰ ਬਹੁਤ ਪਿਆਰ ਕਰਨ ਵਾਲੇ। ਤੁਸੀਂ ਤਾਂ ਮੇਰੀ ਚੋਰੀ ਫੌਰਨ ਫੜ ਲਈ। ਹੁਣ ਮੈਨੂੰ ਯਕੀਨ ਹੋ ਗਿਆ ਹੈ ਕਿ ਤੁਸੀਂ ਆਪਣੀਆਂ ਬੇਟੀਆਂ ਨੂੰ ਬਹੁਤ ਪਿਆਰ ਕਰਦੇ ਹੋ। ਆਇੰਦਾ ਅਜਿਹਾ ਕੁਝ ਨਹੀਂ ਹੋਵੇਗਾ। ਕਰਮਦੀਨ ਉਸ ਦੀਆਂ ਗੱਲਾਂ ਅਤੇ ਉਸ ਦੇ ਨਾਟਕ ਤੇ ਯਕੀਨ ਕਰਨ ਲੱਗਾ, ਕਿਉਂਕਿ ਉਹ ਬੇਵਾ ਔਰਤ ਖੂਬਸੂਰਤ ਸੀ। ਕਰਮਦੀਨ ਉਸ ਦੇ ਵਿਵਹਾਰ ਤੋਂ ਪ੍ਰਭਾਵਿਤ ਹੋ ਕੇ ਕੁਝ ਵੀ ਕਹਿਣ ਦੀ ਬਜਾਏ ਉਸ ਨੂੰ ਆਪਣੀ ਪਤਨੀ ਬਣਾਉਣ ਦਾ ਫੈਸਲਾ ਕਰ ਬੈਠਾ। ਕੁਝ ਹੀ ਦਿਨਾਂ ਵਿੱਚ ਉਸ ਨੇ ਆਪਣੀਆਂ ਬੇਟੀਆਂ ਦੀ ਇਜਾਜ਼ਤ ਦੇ ਬਗੈਰ ਉਸ ਬੇਵਾ ਔਰਤ ਨਾਲ ਵਿਆਹ ਕਰ ਲਿਆ ਅਤੇ ਉਸ ਨੂੰ ਆਪਣੇ ਘਰ ਲੈ ਆਇਆ। ਵਿਆਹ ਦੇ ਕੁਝ ਹੀ ਦਿਨਾਂ ਬਾਅਦ ਉਹ ਬੇਵਾ ਔਰਤ ਕਰਮਦੀਨ ਦੀਆਂ ਤਿੰਨੋਂ ਬੇਟੀਆਂ ਤੋਂ ਸਖਤ ਨਫ਼ਰਤ ਕਰਨ ਲੱਗੀ। ਉਹ ਚਾਹੁੰਦੀ ਸੀ ਕਿ ਕਿਸੇ ਵੀ ਤਰ੍ਹਾਂ ਕਰਮਦੀਨ ਦੀਆਂ ਬੇਟੀਆਂ ਇਸ ਘਰ ਤੋਂ ਨਿਕਲ ਜਾਣ। ਉਸ ਨੇ ਉਹਨਾਂ ਨੂੰ ਘਰ ਤੋਂ ਕੱਢਣ ਲਈ ਤਰ੍ਹਾਂ-ਤਰ੍ਹਾਂ ਦੇ ਪਲਾਨ ਬਣਾਉਣੇ ਸ਼ੁਰੂ ਕਰ ਦਿੱਤੇ। ਉਹ ਸੋਚਦੀ ਸੀ ਕਿ ਜੇ ਬੇਟੀਆਂ ਘਰ ਤੋਂ ਚਲੀਆਂ ਜਾਣਗੀਆਂ ਤਾਂ ਉਹ ਅਤੇ ਉਸ ਦੀ ਆਪਣੀ ਬੇਟੀ ਆਰਾਮ ਨਾਲ ਐਸ਼ ਦੀ ਜ਼ਿੰਦਗੀ ਜੀ ਸਕਣਗੀਆਂ। ਨਾਲ ਹੀ ਕਰਮਦੀਨ ਦਾ ਪੂਰਾ ਧਿਆਨ ਸਿਰਫ ਉਸ ਤੇ ਅਤੇ ਉਸ ਦੀ ਬੇਟੀ ਤੇ ਰਹੇਗਾ। ਉਹ ਜਾਣਦੀ ਸੀ ਕਿ ਕਰਮਦੀਨ ਆਪਣੀਆਂ ਬੇਟੀਆਂ ਨੂੰ ਬਹੁਤ ਮੁਹੱਬਤ ਕਰਦਾ ਹੈ ਅਤੇ ਉਹਨਾਂ ਨੂੰ ਜ਼ਰਾ ਵੀ ਦੁਖੀ ਨਹੀਂ ਦੇਖ ਸਕਦਾ। ਉਸ ਦੀ ਆਪਣੀ ਬੇਟੀ ਹਮੇਸ਼ਾ ਕੀਮਤੀ ਕੱਪੜੇ ਪਾ ਕੇ ਘੁੰਮਦੀ ਰਹਿੰਦੀ ਸੀ, ਜਿਸ ਨਾਲ ਉਹ ਮਾਡਰਨ ਲੱਗਦੀ ਸੀ। ਪਰ ਸੌਤੇਲੀ ਮਾਂ ਨੇ ਕਰਮਦੀਨ ਦੀਆਂ ਤਿੰਨੋਂ ਬੇਟੀਆਂ ਨੂੰ ਘਰ ਦਾ ਸਾਰਾ ਕੰਮ ਕਰਨ ਲਈ ਮਜਬੂਰ ਕਰ ਦਿੱਤਾ। ਉਹ ਉਹਨਾਂ ਨੂੰ ਠੀਕ ਤਰ੍ਹਾਂ ਪੇਟ ਭਰ ਖਾਣਾ ਵੀ ਨਹੀਂ ਦਿੰਦੀ ਸੀ ਅਤੇ ਹੌਲੀ-ਹੌਲੀ ਉਹਨਾਂ ਦੀਆਂ ਦੂਜੀਆਂ ਜ਼ਰੂਰਤਾਂ ਵੀ ਘਟਾ ਦਿੱਤੀਆਂ। ਤਿੰਨੋਂ ਭੈਣਾਂ ਹਰ ਸਮੇਂ ਦੁਖੀ ਰਹਿਣ ਲੱਗੀਆਂ। ਇੱਕ ਦਿਨ ਦੋ ਵੱਡੀਆਂ ਭੈਣਾਂ ਰੋ ਰਹੀਆਂ ਸਨ ਤਾਂ ਜ਼ੈਨਬ ਆਪਣੀਆਂ ਵੱਡੀਆਂ ਭੈਣਾਂ ਦੇ ਕੋਲ ਆਈ ਅਤੇ ਕਹਿਣ ਲੱਗੀ, ਭੈਣੋ, ਆਓ ਅਸੀਂ ਤਿੰਨੋਂ ਕਿਤੇ ਬਾਹਰ ਚੱਲੀਏ ਤਾਂ ਕਿ ਸਾਡਾ ਦਿਮਾਗ ਫਰੈਸ਼ ਹੋ ਜਾਵੇ। ਫਿਰ ਉਹ ਤਿੰਨੇ ਭੈਣਾਂ ਘਰ ਤੋਂ ਨਿਕਲ ਗਈਆਂ ਅਤੇ ਚਲਦੇ-ਚਲਦੇ ਇੱਕ ਜੰਗਲ ਵਿੱਚ ਜਾ ਪਹੁੰਚੀਆਂ। ਉੱਥੇ ਇੱਕ ਘਣੇ ਦਰਖਤ ਦੇ ਹੇਠਾਂ ਬੈਠ ਕੇ ਉਹ ਰੋ-ਰੋ ਕੇ ਆਪਣੀ ਮਾਂ ਨੂੰ ਯਾਦ ਕਰਨ ਲੱਗੀਆਂ। ਇੰਨੇ ਵਿੱਚ ਉਹਨਾਂ ਦੇ ਕੋਲ ਦੀ ਇੱਕ ਬਜ਼ੁਰਗ ਦਾ ਲੰਘਣਾ ਹੋਇਆ। ਜ਼ੈਨਬ ਜ਼ਮੀਨ ਤੇ ਬੈਠੀ ਰੋ ਰਹੀ ਸੀ ਅਤੇ ਕਹਿ ਰਹੀ ਸੀ, ਏ ਮੇਰੇ ਅੱਲਾ, ਅਸੀਂ ਮਜ਼ਲੂਮ ਕੁੜੀਆਂ ਹਾਂ ਅਤੇ ਬਹੁਤ ਦੁਖੀ ਹਾਂ। ਤੁਸੀਂ ਦੇਖ ਰਹੇ ਹੋ ਨਾ ਕਿ ਸਾਡੀ ਸਤੇਲੀ ਮਾਂ ਸਾਡੇ ਤੇ ਕਿੰਨਾ ਜ਼ੁਲਮ ਕਰਦੀ ਹੈ। ਅਸੀਂ ਕਿੰਨੇ ਦਿਨਾਂ ਤੋਂ ਭੁੱਖੇ ਹਾਂ। ਉਹ ਬਜ਼ੁਰਗ ਉਹਨਾਂ ਕੋਲ ਹੀ ਖੜ੍ਹੇ ਹੋ ਕੇ ਉਹਨਾਂ ਦੀਆਂ ਗੱਲਾਂ ਸੁਣ ਰਹੇ ਸਨ। ਫਿਰ ਉਹ ਜ਼ੈਨਬ ਦੇ ਸਾਹਮਣੇ ਹੋ ਕੇ ਬੋਲੇ, ਬੇਟੀਓ, ਤੁਸੀਂ ਤਿੰਨੋਂ ਇੱਥੇ ਇਸ ਦਰਖਤ ਦੇ ਹੇਠਾਂ ਰੋਜ਼ ਆਉਂਦੇ ਹੋ। ਤੁਹਾਨੂੰ ਕੀ ਦੁੱਖ ਹੈ? ਤੁਸੀਂ ਮੈਨੂੰ ਦੱਸ ਸਕਦੀਆਂ ਹੋ? ਜ਼ੈਨਬ ਨੇ ਰੋਂਦਿਆਂ-ਰੋਂਦਿਆਂ ਉਹ ਬਜ਼ੁਰਗ ਨੂੰ ਸਾਰਾ ਵਾਕਿਆ ਸੁਣਾ ਦਿੱਤਾ। ਉਹਨਾਂ ਦੀਆਂ ਗੱਲਾਂ ਸੁਣ ਕੇ ਬਜ਼ੁਰਗ ਨੂੰ ਬਹੁਤ ਦੁੱਖ ਹੋਇਆ। ਉਹ ਬੋਲੇ, ਬੇਟੀ, ਇੱਥੋਂ ਥੋੜ੍ਹੀ ਦੂਰ ਤੇ ਮੇਰੀ ਝੌਂਪੜੀ ਹੈ। ਮੈਂ ਉੱਥੇ ਰਹਿੰਦਾ ਹਾਂ ਅਤੇ ਇਬਾਦਤ ਕਰਦਾ ਹਾਂ। ਮੇਰੀ ਝੌਂਪੜੀ ਦੇ ਬਾਹਰ ਇੱਕ ਅਨਾਰ ਦਾ ਦਰਖਤ ਲੱਗਿਆ ਹੋਇਆ ਹੈ, ਜਿਸ ਤੇ ਪੱਕੇ ਹੋਏ ਅਨਾਰ ਲੱਗੇ ਹੋਏ ਹਨ। ਤੁਸੀਂ ਜਾਓ ਅਤੇ ਉਸ ਦਰਖਤ ਤੋਂ ਜਿੰਨੇ ਮਰਜ਼ੀ ਅਨਾਰ ਤੋੜ ਕੇ ਖਾ ਲਓ। ਇਹ ਸੁਣ ਕੇ ਤਿੰਨੋਂ ਲੜਕੀਆਂ ਨੇ ਖੁਸ਼ੀ-ਖੁਸ਼ੀ ਉਸ ਝੌਂਪੜੀ ਦੇ ਕੋਲ ਜਾ ਕੇ ਦੇਖਿਆ ਕਿ ਦਰਖਤ ਤੇ ਬਹੁਤ ਹੀ ਖੂਬਸੂਰਤ ਅਤੇ ਰਸੀਲੇ ਅਨਾਰ ਲੱਗੇ ਹੋਏ ਸਨ। ਤਿੰਨੋਂ ਨੇ ਇੱਕ-ਇੱਕ ਅਨਾਰ ਤੋੜਿਆ ਅਤੇ ਬੈਠ ਕੇ ਮਜ਼ੇ ਨਾਲ ਖਾਣ ਲੱਗੀਆਂ। ਜਦੋਂ ਉਹਨਾਂ ਦਾ ਪੇਟ ਭਰ ਗਿਆ ਤਾਂ ਉਹਨਾਂ ਨੇ ਬਜ਼ੁਰਗ ਦਾ ਸ਼ੁਕਰੀਆ ਅਦਾ ਕੀਤਾ ਅਤੇ ਘਰ ਵਾਪਸ ਆ ਗਈਆਂ। ਇਸ ਤੋਂ ਬਾਅਦ ਜਦੋਂ ਉਹਨਾਂ ਦੀ ਸਤੇਲੀ ਮਾਂ ਉਹਨਾਂ ਨੂੰ ਖਾਣਾ ਨਾ ਦਿੰਦੀ ਤਾਂ ਉਹ ਰੋਜ਼ ਜੰਗਲ ਜਾਂਦੀਆਂ ਤੇ ਉਹਨਾਂ ਅਨਾਰਾਂ ਨੂੰ ਖਾ ਕੇ ਆਪਣਾ ਪੇਟ ਭਰ ਲੈਂਦੀਆਂ। ਹੌਲੀ-ਹੌਲੀ ਉਹਨਾਂ ਨੇ ਆਪਣੀ ਮਾਂ ਦਾ ਦਿੱਤਾ ਹੋਇਆ ਖਾਣਾ ਬਿਲਕੁਲ ਛੱਡ ਦਿੱਤਾ। ਹੁਣ ਉਹਨਾਂ ਦੀ ਸਤੇਲੀ ਮਾਂ ਸੋਚਣ ਲੱਗੀ, ਮੈਂ ਇਹਨਾਂ ਲੜਕੀਆਂ ਨੂੰ ਖਾਣ ਲਈ ਕੁਝ ਨਹੀਂ ਦਿੰਦੀ। ਮੈਂ ਇਹਨਾਂ ਤੋਂ ਇੰਨਾ ਕੰਮ ਕਰਵਾਉਂਦੀ ਹਾਂ, ਉਹਨਾਂ ਨੂੰ ਜਲੀਲ ਕਰਦੀ ਹਾਂ, ਫਿਰ ਵੀ ਇਹਨਾਂ ਦੇ ਚਿਹਰੇ ਤੇ ਇੱਕ ਅਜੀਬ ਜਿਹੀ ਚਮਕ ਹੈ। ਇਹਨਾਂ ਵਿੱਚੋਂ ਕੋਈ ਬਿਮਾਰ ਵੀ ਨਹੀਂ ਪੈਂਦੀ, ਬਲਕਿ ਇਹਨਾਂ ਦੀ ਖੂਬਸੂਰਤੀ ਵੱਧਦੀ ਜਾ ਰਹੀ ਹੈ। ਅਤੇ ਮੇਰੀ ਬੇਟੀ, ਜਿਸ ਨੂੰ ਮੈਂ ਇੰਨਾ ਚੰਗਾ ਖਾਣਾ ਦਿੰਦੀ ਹਾਂ, ਉਹ ਉਹਨਾਂ ਦੇ ਅੱਗੇ ਬਦਸੂਰਤ ਲੱਗਦੀ ਹੈ। ਦੂਜੇ ਦਿਨ ਜਦੋਂ ਉਹ ਲੜਕੀਆਂ ਜੰਗਲ ਵੱਲ ਗਈਆਂ ਤਾਂ ਸਤੇਲੀ ਮਾਂ ਨੇ ਆਪਣੀ ਬੇਟੀ ਨੂੰ ਉਹਨਾਂ ਦਾ ਪਿੱਛਾ ਕਰਨ ਲਈ ਭੇਜ ਦਿੱਤਾ। ਜਦੋਂ ਤਿੰਨੋਂ ਲੜਕੀਆਂ ਨੇ ਅਨਾਰ ਤੋੜ ਕੇ ਖਾਣੇ ਸ਼ੁਰੂ ਕੀਤੇ ਤਾਂ ਜ਼ੈਨਬ ਨੇ ਆਪਣੀ ਸਤੇਲੀ ਭੈਣ ਨੂੰ ਦੇਖ ਲਿਆ। ਉਸ ਨੇ ਬਾਕੀ ਭੈਣਾਂ ਨੂੰ ਕਿਹਾ, ਇਹ ਲੜਕੀ ਸਾਡਾ ਪਿੱਛਾ ਕਰ ਰਹੀ ਹੈ, ਮੈਂ ਇਸ ਨੂੰ ਇੱਥੋਂ ਭਜਾ ਦਿੰਦੀ ਹਾਂ। ਪਰ ਜ਼ੈਨਬ ਦੀਆਂ ਵੱਡੀਆਂ ਭੈਣਾਂ ਨੇ ਉਸ ਨੂੰ ਸਮਝਾਇਆ, ਜ਼ੈਨਬ, ਇਹ ਵਿਚਾਰੀ ਬੇਕਸੂਰ ਹੈ, ਇਸ ਨੂੰ ਕੁਝ ਨਹੀਂ ਕਹਿਣਾ ਚਾਹੀਦਾ। ਇਸ ਤੋਂ ਬਾਅਦ ਤਿੰਨੋਂ ਭੈਣਾਂ ਨੇ ਆਪਣੀ ਸਤੇਲੀ ਭੈਣ ਨੂੰ ਕੋਲ ਬਿਠਾਇਆ ਅਤੇ ਉਸ ਨੂੰ ਇੱਕ ਅਨਾਰ ਫੜਾ ਦਿੱਤਾ। ਪਰ ਸਤੇਲੀ ਭੈਣ ਨੇ ਅਨਾਰ ਨਹੀਂ ਖਾਧਾ ਅਤੇ ਜਲਦੀ ਹੀ ਆਪਣੀ ਮਾਂ ਦੇ ਕੋਲ ਜਾ ਕੇ ਕਹਿਣ ਲੱਗੀ, ਮਾਂ, ਉਹ ਲੜਕੀਆਂ ਭੁੱਖੀਆਂ ਨਹੀਂ ਰਹਿੰਦੀਆਂ, ਉਹ ਤਾਂ ਜੰਗਲ ਵਿੱਚ ਇੱਕ ਦਰਖਤ ਤੋਂ ਅਨਾਰ ਤੋੜ ਕੇ ਖਾ ਲੈਂਦੀਆਂ ਹਨ। ਉਸੇ ਦਰਖਤ ਦੇ ਕੋਲ ਇੱਕ ਬਜ਼ੁਰਗ ਵੀ ਪੂਜਾ ਕਰ ਰਿਹਾ ਸੀ।
ਅਤੇ ਉਸਨੇ ਵੀ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਸੁਣ ਕੇ ਸਤੇਲੀ ਮਾਂ ਨੂੰ ਬਹੁਤ ਗੁੱਸਾ ਆਇਆ। ਉਹ ਸੋਚਣ ਲੱਗੀ, ਮੈਂ ਇਹਨਾਂ ਲੜਕੀਆਂ ਨੂੰ ਅਨਾਰ ਖਾਣ ਤੋਂ ਕਿਵੇਂ ਰੋਕਾਂ? ਪੂਰਾ ਦਿਨ ਉਹ ਗੁੱਸੇ ਵਿੱਚ ਹੀ ਰਹੀ। ਜਦੋਂ ਸ਼ਾਮ ਨੂੰ ਕਰਮਦੀਨ ਕੰਮ ਤੋਂ ਘਰ ਵਾਪਸ ਆਇਆ ਤਾਂ ਉਸਨੇ ਆਪਣੀ ਪਤਨੀ ਨੂੰ ਪਰੇਸ਼ਾਨ ਦੇਖਿਆ। ਉਹ ਬੋਲਿਆ, ਤੁਹਾਨੂੰ ਕੀ ਪਰੇਸ਼ਾਨੀ ਹੈ? ਕਿਉਂ ਇੰਨੀ ਉਦਾਸ ਬੈਠੀ ਹੋ? ਉਹ ਕਹਿਣ ਲੱਗੀ, ਮੇਰੇ ਸਿਰ ਵਿੱਚ ਬਹੁਤ ਤੇਜ਼ ਦਰਦ ਹੈ ਅਤੇ ਇਹ ਕਿਸੇ ਦਵਾ ਨਾਲ ਠੀਕ ਨਹੀਂ ਹੋਵੇਗਾ। ਕਰਮਦੀਨ ਨੇ ਪੁੱਛਿਆ, ਤਾਂ ਫਿਰ ਕਿਵੇਂ ਠੀਕ ਹੋਵੇਗਾ? ਉਹ ਤੁਰੰਤ ਬੋਲੀ, ਜੰਗਲ ਵਿੱਚ ਇੱਕ ਅਨਾਰ ਦਾ ਦਰਖਤ ਹੈ ਜਿਸ ਤੇ ਲਾਲ-ਲਾਲ ਅਨਾਰ ਲੱਗੇ ਹਨ। ਜੇਕਰ ਤੁਸੀਂ ਉਸ ਦਰਖਤ ਨੂੰ ਜੜ੍ਹ ਤੋਂ ਕੱਟ ਦਿਓ ਅਤੇ ਉਸ ਦੀਆਂ ਜੜ੍ਹਾਂ ਉਬਾਲ ਕੇ ਦਵਾ ਬਣਾ ਲਓ ਅਤੇ ਮੇਰੇ ਮੱਥੇ ਤੇ ਲਗਾਓ ਤਾਂ ਫਿਰ ਸਿਰ ਦਰਦ ਠੀਕ ਹੋ ਸਕਦਾ ਹੈ। ਕਰਮਦੀਨ ਨੇ ਕਿਹਾ, ਬਸ ਇੰਨੀ ਜਿਹੀ ਗੱਲ। ਫਿਰ ਉਸਨੇ ਕੁਝ ਆਦਮੀਆਂ ਨੂੰ ਬੁਲਾਇਆ ਅਤੇ ਉਹਨਾਂ ਨੂੰ ਪੈਸੇ ਦੇ ਕੇ ਕਿਹਾ, ਜੰਗਲ ਵਿੱਚ ਇੱਕ ਅਨਾਰ ਦਾ ਦਰਖਤ ਹੈ, ਤੁਸੀਂ ਲੋਕ ਉਸ ਨੂੰ ਜੜ੍ਹ ਤੋਂ ਪੱਟ ਕੇ ਸੁੱਟ ਦਿਓ ਅਤੇ ਉਸ ਦੀਆਂ ਜੜ੍ਹਾਂ ਮੈਨੂੰ ਲਿਆ ਕੇ ਦਿਓ। ਕੁਝ ਹੀ ਘੰਟਿਆਂ ਵਿੱਚ ਉਹ ਆਦਮੀ ਉਸ ਦਰਖਤ ਨੂੰ ਜੜ੍ਹ ਤੋਂ ਪੱਟ ਕੇ ਉਸ ਦੀਆਂ ਜੜ੍ਹਾਂ ਕਰਮਦੀਨ ਦੇ ਕੋਲ ਲੈ ਆਏ। ਕਰਮਦੀਨ ਨੇ ਜਲਦੀ ਹੀ ਅੱਗ ਜਲਾਈ ਅਤੇ ਉਹਨਾਂ ਜੜ੍ਹਾਂ ਤੋਂ ਦਵਾਈ ਬਣਾ ਕੇ ਆਪਣੀ ਪਤਨੀ ਦੇ ਮੱਥੇ ਤੇ ਮਲਣ ਲੱਗਾ। ਥੋੜ੍ਹੀ ਹੀ ਦੇਰ ਵਿੱਚ ਉਸ ਦੀ ਪਤਨੀ ਕਹਿਣ ਲੱਗੀ, ਹੁਣ ਮੈਨੂੰ ਆਰਾਮ ਹੈ, ਹੁਣ ਮੈਨੂੰ ਆਰਾਮ ਹੈ। ਅਗਲੇ ਦਿਨ ਜਦੋਂ ਤਿੰਨੋਂ ਭੈਣਾਂ ਜੰਗਲ ਗਈਆਂ ਤਾਂ ਉਹਨਾਂ ਨੇ ਦੇਖਿਆ ਕਿ ਅਨਾਰ ਦਾ ਦਰਖਤ ਕਿਸੇ ਨੇ ਜੜ੍ਹ ਤੋਂ ਪੱਟ ਦਿੱਤਾ ਹੈ। ਇਹ ਦੇਖ ਕੇ ਉਹ ਬਹੁਤ ਪਰੇਸ਼ਾਨ ਹੋ ਗਈਆਂ ਅਤੇ ਸੋਚਣ ਲੱਗੀਆਂ, ਹੁਣ ਅਸੀਂ ਕੀ ਖਾਵਾਂਗੇ? ਅਤੇ ਉਹ ਤਿੰਨੋਂ ਲੜਕੀਆਂ ਉੱਥੇ ਹੀ ਬੈਠ ਕੇ ਰੋਣ ਲੱਗੀਆਂ। ਉਹਨਾਂ ਦੇ ਰੋਣ ਦੀ ਆਵਾਜ਼ ਸੁਣ ਕੇ ਉਹ ਬਜ਼ੁਰਗ ਆਪਣੀ ਝੌਂਪੜੀ ਤੋਂ ਬਾਹਰ ਆਏ। ਉਹ ਸਮਝ ਗਏ ਕਿ ਲੜਕੀਆਂ ਕਿਉਂ ਰੋ ਰਹੀਆਂ ਹਨ। ਉਹ ਬੋਲੇ, ਇਸ ਵਿੱਚ ਰੋਣ ਦੀ ਕੀ ਗੱਲ ਹੈ? ਅੱਲਾ ਤੁਹਾਨੂੰ ਇਸ ਤੋਂ ਵੀ ਬਿਹਤਰ ਕੁਝ ਦੇਵੇਗਾ। ਫਿਰ ਉਸ ਬਜ਼ੁਰਗ ਨੇ ਆਪਣੀ ਉਂਗਲੀ ਨਾਲ ਜ਼ਮੀਨ ਵੱਲ ਇਸ਼ਾਰਾ ਕੀਤਾ ਅਤੇ ਉੱਥੇ ਇੱਕ ਛੋਟੀ ਜਿਹੀ ਨਦੀ ਬਣ ਗਈ, ਜਿਸ ਵਿੱਚ ਪਾਣੀ ਦੀ ਥਾਂ ਦੁੱਧ ਵਹਿ ਰਿਹਾ ਸੀ। ਉਹਨਾਂ ਨੇ ਉਹਨਾਂ ਲੜਕੀਆਂ ਨੂੰ ਇੱਕ ਮਿੱਟੀ ਦਾ ਪਿਆਲਾ ਦਿੱਤਾ ਅਤੇ ਕਿਹਾ, ਇੱਥੋਂ ਜਿੰਨਾ ਮਰਜ਼ੀ ਦੁੱਧ ਪੀਓ। ਲੜਕੀਆਂ ਬਹੁਤ ਖੁਸ਼ ਹੋਈਆਂ ਅਤੇ ਮਿੱਟੀ ਦੇ ਪਿਆਲੇ ਵਿੱਚ ਦੁੱਧ ਭਰ ਕੇ ਪੀਣ ਲੱਗੀਆਂ। ਜਦੋਂ ਉਹਨਾਂ ਦਾ ਪੇਟ ਭਰ ਗਿਆ ਤਾਂ ਉਹਨਾਂ ਨੇ ਬਜ਼ੁਰਗ ਦਾ ਸ਼ੁਕਰੀਆ ਅਦਾ ਕੀਤਾ ਅਤੇ ਘਰ ਵਾਪਸ ਆ ਗਈਆਂ। ਇਸ ਤੋਂ ਬਾਅਦ ਉਹਨਾਂ ਦਾ ਰੋਜ਼ ਦਾ ਕੰਮ ਹੋ ਗਿਆ ਕਿ ਉਹ ਤਲਾਬ ਦੇ ਕੋਲ ਜਾਂਦੀਆਂ ਅਤੇ ਮਿੱਟੀ ਦੇ ਪਿਆਲੇ ਵਿੱਚ ਦੁੱਧ ਭਰ ਕੇ ਪੀ ਲੈਂਦੀਆਂ। ਉਹਨਾਂ ਦੀ ਸਤੇਲੀ ਮਾਂ ਉਹਨਾਂ ਦੀ ਸਿਹਤ ਦੇਖ ਕੇ ਹੈਰਾਨ ਸੀ। ਉਸਨੇ ਆਪਣੀ ਬੇਟੀ ਨੂੰ ਬੁਲਾਇਆ ਅਤੇ ਕਿਹਾ, ਮੈਂ ਤਾਂ ਜੰਗਲ ਤੋਂ ਅਨਾਰ ਦੇ ਦਰਖਤ ਦਾ ਨਾਮੋ ਨਿਸ਼ਾਨ ਮਿਟਾ ਦਿੱਤਾ ਸੀ, ਫਿਰ ਵੀ ਇਹਨਾਂ ਲੜਕੀਆਂ ਦੀ ਸਿਹਤ ਤੇ ਕੋਈ ਅਸਰ ਨਹੀਂ ਪਿਆ। ਮੈਂ ਤਾਂ ਇਹਨਾਂ ਨੂੰ ਪੇਟ ਭਰ ਖਾਣਾ ਵੀ ਨਹੀਂ ਦਿੰਦੀ। ਆਖਰ ਇਹ ਅਜਿਹਾ ਕੀ ਖਾ ਰਹੀਆਂ ਹਨ ਜਿਸ ਨਾਲ ਇਹਨਾਂ ਦੀ ਸਿਹਤ ਇੰਨੀ ਚੰਗੀ ਹੋ ਰਹੀ ਹੈ? ਉਸਨੇ ਆਪਣੀ ਬੇਟੀ ਨੂੰ ਕਿਹਾ, ਇਹਨਾਂ ਦਾ ਪਿੱਛਾ ਕਰੋ, ਅਤੇ ਪਤਾ ਲਗਾਓ ਕਿ ਇਹ ਕੀ ਖਾਂਦੀਆਂ ਹਨ। ਲੜਕੀ ਫਿਰ ਆਪਣੀਆਂ ਭੈਣਾਂ ਦਾ ਪਿੱਛਾ ਕਰਦੀ ਹੋਈ ਜੰਗਲ ਵਿੱਚ ਗਈ। ਜਦੋਂ ਤਿੰਨੋਂ ਭੈਣਾਂ ਨੇ ਮਿੱਟੀ ਦੇ ਪਿਆਲੇ ਵਿੱਚ ਦੁੱਧ ਪੀ ਲਿਆ ਤਾਂ ਜ਼ੈਨਬ ਨੇ ਪਿੱਛੇ ਮੁੜ ਕੇ ਦੇਖਿਆ। ਉਸ ਨੇ ਆਪਣੀ ਸੌਤੇਲੀ ਭੈਣ ਨੂੰ ਚੁੱਪਚਾਪ ਖੜ੍ਹਾ ਦੇਖ ਕੇ ਬਾਕੀ ਭੈਣਾਂ ਨੂੰ ਕਿਹਾ, ਦੇਖੋ, ਇਹ ਲੜਕੀ ਫਿਰ ਸਾਡਾ ਪਿੱਛਾ ਕਰ ਰਹੀ ਹੈ। ਜ਼ੈਨਬ ਨੇ ਆਪਣੀਆਂ ਭੈਣਾਂ ਨੂੰ ਕਿਹਾ, ਤੁਸੀਂ ਲੋਕ ਜਲਦੀ ਉੱਠੋ ਅਤੇ ਇਸ ਨੂੰ ਇੱਥੋਂ ਭੇਜੋ, ਕਿਉਂਕਿ ਜੇਕਰ ਇਸ ਨੇ ਸਾਡੇ ਤਲਾਬ ਨੂੰ ਦੇਖ ਲਿਆ ਤਾਂ ਇਹ ਘਰ ਜਾ ਕੇ ਸਭ ਕੁਝ ਦੱਸ ਦੇਵੇਗੀ ਅਤੇ ਫਿਰ ਘਰ ਵਿੱਚ ਹੰਗਾਮਾ ਖੜ੍ਹਾ ਹੋ ਜਾਵੇਗਾ। ਪਰ ਜ਼ੈਨਬ ਦੀਆਂ ਵੱਡੀਆਂ ਭੈਣਾਂ ਨੇ ਉਸ ਨੂੰ ਡਾਂਟਦੇ ਹੋਏ ਕਿਹਾ, ਤੁਹਾਡਾ ਆਖਿਰ ਮਸਲਾ ਕੀ ਹੈ? ਮੰਨ ਲਓ ਕਿ ਸਾਡੀ ਸੌਤੇਲੀ ਮਾਂ ਸਾਡੇ ਤੇ ਜ਼ੁਲਮ ਕਰਦੀ ਹੈ, ਪਰ ਇਸ ਵਿੱਚ ਇਸ ਵਿਚਾਰੀ ਦਾ ਕੀ ਕਸੂਰ ਹੈ? ਜ਼ੈਨਬ ਇਹ ਸੁਣ ਕੇ ਚੁੱਪ ਹੋ ਗਈ। ਇਸ ਤੋਂ ਬਾਅਦ ਤਿੰਨੋਂ ਭੈਣਾਂ ਨੇ ਆਪਣੀ ਸੌਤੇਲੀ ਭੈਣ ਨੂੰ ਨਦੀ ਦੇ ਕੋਲ ਬਿਠਾਇਆ ਅਤੇ ਮਿੱਟੀ ਦੇ ਪਿਆਲੇ ਵਿੱਚ ਦੁੱਧ ਭਰ ਕੇ ਉਸ ਨੂੰ ਦਿੱਤਾ। ਉਸ ਲੜਕੀ ਨੇ ਦੁੱਧ ਪੀਤਾ ਅਤੇ ਜਲਦੀ ਹੀ ਆਪਣੀ ਮਾਂ ਦੇ ਕੋਲ ਪਹੁੰਚ ਕੇ ਤਲਾਬ ਅਤੇ ਦੁੱਧ ਵਾਲੀ ਪੂਰੀ ਗੱਲ ਦੱਸ ਦਿੱਤੀ। ਸੌਤੇਲੀ ਮਾਂ ਨੂੰ ਇਹ ਸੁਣ ਕੇ ਬਹੁਤ ਗੁੱਸਾ ਆਇਆ। ਉਸ ਨੇ ਆਪਣੇ ਪਿੰਡ ਦੇ ਕੁਝ ਆਦਮੀਆਂ ਨੂੰ ਬੁਲਾਇਆ ਅਤੇ ਕਿਹਾ, ਤੁਸੀਂ ਜਿੰਨੇ ਪੈਸੇ ਚਾਹੋ ਮੈਂ ਤੁਹਾਨੂੰ ਦੇਵਾਂਗੀ, ਪਰ ਤੁਹਾਨੂੰ ਜੰਗਲ ਵਿੱਚ ਜਾਣਾ ਹੋਵੇਗਾ। ਉੱਥੇ ਇੱਕ ਬਜ਼ੁਰਗ ਦੀ ਝੌਂਪੜੀ ਅਤੇ ਤਲਾਬ ਹੈ। ਤੁਸੀਂ ਉਹ ਝੌਂਪੜੀ ਖਤਮ ਕਰ ਦੇਣੀ ਹੈ ਅਤੇ ਤਲਾਬ ਵਿੱਚ ਮਿੱਟੀ ਪਾ ਦੇਣੀ ਹੈ। ਬਦਲੇ ਵਿੱਚ ਤੁਹਾਨੂੰ ਬਹੁਤ ਪੈਸੇ ਮਿਲਣਗੇ। ਕੁਝ ਹੀ ਦੇਰ ਵਿੱਚ ਉਹ ਆਦਮੀ ਉਸਦੀ ਮਰਜ਼ੀ ਮੁਤਾਬਿਕ ਸਭ ਕੁਝ ਕਰਕੇ ਵਾਪਸ ਆ ਗਏ। ਉਹ ਔਰਤ ਹੁਣ ਬਹੁਤ ਖੁਸ਼ ਸੀ। ਅਗਲੇ ਦਿਨ ਜਦੋਂ ਤਿੰਨੋਂ ਭੈਣਾਂ ਜੰਗਲ ਵਿੱਚ ਗਈਆਂ ਤਾਂ ਉਹਨਾਂ ਨੇ ਦੇਖਿਆ ਕਿ ਉੱਥੇ ਨਾ ਤਾਂ ਤਲਾਬ ਸੀ ਅਤੇ ਨਾ ਹੀ ਬਜ਼ੁਰਗ ਦੀ ਝੌਂਪੜੀ। ਇਹ ਦੇਖ ਕੇ ਉਹਨਾਂ ਨੂੰ ਬਹੁਤ ਦੁੱਖ ਹੋਇਆ। ਉਹ ਉੱਥੇ ਹੀ ਬੈਠ ਕੇ ਰੋਣ ਲੱਗੀਆਂ ਅਤੇ ਭੁੱਖੀਆਂ ਪਿਆਸੀਆਂ ਆਪਣੇ ਘਰ ਵਾਪਸ ਆ ਗਈਆਂ। ਉਹਨਾਂ ਦੀ ਸੌਤੇਲੀ ਮਾਂ ਇਹ ਦੇਖ ਕੇ ਬਹੁਤ ਸਕੂਨ ਮਹਿਸੂਸ ਕਰ ਰਹੀ ਸੀ। ਇੱਕ ਦਿਨ ਉਹ ਫਿਰ ਬਿਮਾਰੀ ਦਾ ਬਹਾਨਾ ਬਣਾ ਕੇ ਲੇਟ ਗਈ। ਸ਼ਾਮ ਨੂੰ ਜਦੋਂ ਕਰਮਦੀਨ ਘਰ ਆਇਆ ਤਾਂ ਉਸਨੇ ਆਪਣੀ ਪਤਨੀ ਨੂੰ ਪਿਆਰ ਨਾਲ ਕਿਹਾ, ਚਾਹੇ ਮੇਰਾ ਸਭ ਕੁਝ ਵਿਕ ਜਾਵੇ, ਪਰ ਮੈਂ ਤੁਹਾਨੂੰ ਕੁਝ ਨਹੀਂ ਹੋਣ ਦੇਵਾਂਗਾ। ਤੁਹਾਡਾ ਇਲਾਜ ਸਭ ਤੋਂ ਵਧੀਆ ਡਾਕਟਰ ਤੋਂ ਕਰਵਾਵਾਂਗਾ। ਪਰ ਉਸ ਦੀ ਪਤਨੀ ਕੁਝ ਹੋਰ ਹੀ ਚਾਲ ਚੱਲ ਰਹੀ ਸੀ। ਉਸਨੇ ਕਿਹਾ, ਤੁਹਾਨੂੰ ਇੰਨਾ ਕੁਝ ਕਰਨ ਦੀ ਜ਼ਰੂਰਤ ਨਹੀਂ ਹੈ। ਮੇਰੀ ਜ਼ਿੰਦਗੀ ਬਚਾਉਣ ਲਈ ਬਸ ਇੱਕ ਛੋਟਾ ਜਿਹਾ ਕੰਮ ਕਰੋ। ਕਰਮਦੀਨ ਬੋਲਿਆ, ਜਲਦੀ ਦੱਸੋ ਕੀ ਕਰਨਾ ਹੈ, ਮੈਂ ਉਹੀ ਕਰਾਂਗਾ। ਉਸ ਦੀ ਪਤਨੀ ਬੋਲੀ, ਤੁਸੀਂ ਆਪਣੀਆਂ ਤਿੰਨੋਂ ਬੇਟੀਆਂ ਦਾ ਖੂਨ ਕੱਢ ਕੇ ਮੇਰੇ ਹੱਥਾਂ ਅਤੇ ਪੈਰਾਂ ਦੀਆਂ ਹਥੇਲੀਆਂ ਤੇ ਮਲ ਦਿਓ, ਤਾਂ ਹੀ ਮੈਂ ਠੀਕ ਹੋ ਸਕਦੀ ਹਾਂ। ਇਹ ਸੁਣ ਕੇ ਕਰਮਦੀਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਕਿਉਂਕਿ ਉਹ ਆਪਣੀਆਂ ਬੇਟੀਆਂ ਨੂੰ ਬਹੁਤ ਪਿਆਰ ਕਰਦਾ ਸੀ। ਉਹ ਚੁੱਪਚਾਪ ਕਮਰੇ ਤੋਂ ਬਾਹਰ ਨਿਕਲਿਆ ਅਤੇ ਆਪਣੀਆਂ ਬੇਟੀਆਂ ਨੂੰ ਲੱਭਣ ਲੱਗਾ, ਪਰ ਬੇਟੀਆਂ ਘਰ ਵਿੱਚ ਨਹੀਂ ਸਨ। ਉਹ ਪਰੇਸ਼ਾਨ ਹੋ ਕੇ ਉਹਨਾਂ ਨੂੰ ਲੱਭਦੇ ਲੱਭਦੇ ਕਬਰਸਤਾਨ ਪਹੁੰਚਿਆ। ਉੱਥੇ ਉਸਨੇ ਦੇਖਿਆ ਕਿ ਉਸ ਦੀਆਂ ਤਿੰਨੋਂ ਬੇਟੀਆਂ ਆਪਣੀ ਮਾਂ ਦੀ ਕਬਰ ਦੇ ਕੋਲ ਬੈਠੀਆਂ ਰੋ ਰਹੀਆਂ ਸਨ। ਇਹ ਦੇਖ ਕੇ ਕਰਮਦੀਨ ਦਾ ਦਿਲ ਕੰਬ ਗਿਆ। ਇੱਕ ਪਾਸੇ ਉਸਦੀ ਪਤਨੀ ਦੀ ਖਵਾਇਸ਼ ਸੀ ਅਤੇ ਦੂਜੇ ਪਾਸੇ ਉਸ ਦੀਆਂ ਬੇਟੀਆਂ ਦੀ ਜ਼ਿੰਦਗੀ। ਕਰਮਦੀਨ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ। ਉਸਨੇ ਸੋਚਿਆ ਕਿ ਉਸਦੀ ਪਤਨੀ ਉਸ ਦੀਆਂ ਬੇਟੀਆਂ ਤੋਂ ਕਦੇ ਵੀ ਖੁਸ਼ ਨਹੀਂ ਹੋਵੇਗੀ ਅਤੇ ਉਸ ਦੀਆਂ ਬੇਟੀਆਂ ਆਪਣੀ ਸੌਤੇਲੀ ਮਾਂ ਦੇ ਨਾਲ ਖੁਸ਼ ਨਹੀਂ ਹਨ। ਇਸ ਲਈ ਉਸਨੇ ਫੈਸਲਾ ਕੀਤਾ ਕਿ ਉਹ ਬੇਟੀਆਂ ਨੂੰ ਕਿਤੇ ਦੂਰ ਲੈ ਜਾਵੇਗਾ। ਉਸਨੇ ਆਪਣੀਆਂ ਬੇਟੀਆਂ ਨੂੰ ਗਲੇ ਲਗਾਇਆ ਅਤੇ ਕਿਹਾ, "ਏ ਬੇਟੀਓ, ਤੁਸੀਂ ਕਿਉਂ ਪਰੇਸ਼ਾਨ ਹੁੰਦੀਆਂ ਹੋ? ਮੈਂ ਤੁਹਾਨੂੰ ਕਿਤੇ ਹੋਰ ਲੈ ਚੱਲਦਾ ਹਾਂ।" ਉਹ ਆਪਣੀਆਂ ਬੇਟੀਆਂ ਨੂੰ ਇੱਕ ਸੰਘਣੇ ਜੰਗਲ ਵਿੱਚ ਲੈ ਗਿਆ। ਉੱਥੇ ਉਸਨੇ ਮਿੱਟੀ ਦਾ ਚੁੱਲ੍ਹਾ ਬਣਾਇਆ ਅਤੇ ਬੇਟੀਆਂ ਨੂੰ ਖਾਣਾ ਬਣਾ ਕੇ ਖਵਾਇਆ। ਜਦੋਂ ਬੇਟੀਆਂ ਨੇ ਪੇਟ ਭਰ ਕੇ ਖਾਣਾ ਖਾ ਲਿਆ ਤਾਂ ਉਹ ਇੱਕ ਦਰਖਤ ਦੇ ਹੇਠਾਂ ਸੌਂ ਗਈਆਂ। ਕਰਮਦੀਨ ਨੇ ਆਪਣੀਆਂ ਬੇਟੀਆਂ ਨੂੰ ਉੱਥੇ ਹੀ ਸੁੱਤੇ ਹੋਏ ਛੱਡ ਦਿੱਤਾ ਅਤੇ ਉੱਥੋਂ ਭੱਜ ਗਿਆ। ਉਸ ਦੇ ਦਿਲ ਵਿੱਚ ਇਹੀ ਖਿਆਲ ਸੀ ਕਿ ਘੱਟੋ-ਘੱਟ ਮੇਰੀਆਂ ਬੇਟੀਆਂ ਜਿੰਦਾ ਤਾਂ ਰਹਿਣਗੀਆਂ ਅਤੇ ਆਪਣੀ ਸੌਤੇਲੀ ਮਾਂ ਦੇ ਜ਼ੁਲਮ ਤੋਂ ਬਚੀਆਂ ਰਹਿਣਗੀਆਂ। ਰਾਹ ਵਿੱਚ ਉਸਨੇ ਇੱਕ ਹਿਰਨ ਦਾ ਸ਼ਿਕਾਰ ਕੀਤਾ ਅਤੇ ਉਸ ਦਾ ਖੂਨ ਲੈ ਕੇ ਆਪਣੀ ਪਤਨੀ ਨੂੰ ਦੇ ਦਿੱਤਾ। ਉਸ ਦੀ ਪਤਨੀ ਨੇ ਉਹ ਖੂਨ ਆਪਣੇ ਹੱਥਾਂ ਅਤੇ ਪੈਰਾਂ ਤੇ ਲਗਾਇਆ ਅਤੇ ਖੁਸ਼ ਹੋ ਕੇ ਕਿਹਾ, "ਹੁਣ ਮੈਨੂੰ ਆਰਾਮ ਹੈ।" ਉਸ ਨੂੰ ਯਕੀਨ ਹੋ ਗਿਆ ਕਿ ਕਰਮਦੀਨ ਨੇ ਆਪਣੀਆਂ ਬੇਟੀਆਂ ਨੂੰ ਮਾਰ ਦਿੱਤਾ ਹੈ। ਦੂਜੇ ਪਾਸੇ ਜਦੋਂ ਤਿੰਨਾਂ ਭੈਣਾਂ ਨੇ ਅੱਖਾਂ ਖੋਲ੍ਹੀਆਂ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦਾ ਪਿਤਾ ਉਹਨਾਂ ਨੂੰ ਛੱਡ ਕੇ ਚਲਾ ਗਿਆ ਹੈ। ਉਹ ਆਪਣੇ ਪਿਤਾ ਨੂੰ ਬੁਲਾਉਣ ਲੱਗੀਆਂ। ਜੰਗਲ ਵਿੱਚ ਜੰਗਲੀ ਜਾਨਵਰਾਂ ਦੀਆਂ ਆਵਾਜ਼ਾਂ ਸੁਣ ਕੇ ਉਹ ਡਰ ਗਈਆਂ ਅਤੇ ਰੋਣ ਲੱਗੀਆਂ। ਇਤਫਾਕ ਨਾਲ ਉਸੇ ਜੰਗਲ ਵਿੱਚ ਤਿੰਨ ਦੋਸਤ ਸ਼ਿਕਾਰ ਲਈ ਆਏ ਸਨ। ਜਦੋਂ ਉਹ ਸ਼ਿਕਾਰ ਕਰਕੇ ਵਾਪਸ ਜਾਣ ਲੱਗੇ ਤਾਂ ਉਹਨਾਂ ਵਿੱਚੋਂ ਇੱਕ ਦੋਸਤ, ਜਿਸ ਦਾ ਨਾਮ ਨਾਸਿਰ ਸੀ, ਕਹਿਣ ਲੱਗਾ, "ਮੈਨੂੰ ਲੱਗਦਾ ਹੈ ਕਿ ਇੱਥੇ ਕੋਈ ਮੁਸੀਬਤ ਵਿੱਚ ਹੈ। ਕੀ ਤੁਸੀਂ ਲੋਕ ਕਿਸੇ ਦੇ ਰੋਣ ਦੀ ਆਵਾਜ਼ ਨਹੀਂ ਸੁਣ ਰਹੇ? ਮੈਨੂੰ ਤਾਂ ਕਿਸੇ ਦੇ ਰੋਣ ਦੀ ਆਵਾਜ਼ ਆ ਰਹੀ ਹੈ। ਚਲੋ ਜਲਦੀ ਦੇਖਦੇ ਹਾਂ, ਸ਼ਾਇਦ ਕਿਸੇ ਨੂੰ ਸਾਡੀ ਮਦਦ ਦੀ ਜ਼ਰੂਰਤ ਹੋਵੇ।" ਫਿਰ ਤਿੰਨਾਂ ਦੋਸਤਾਂ ਨੇ ਆਵਾਜ਼ ਦੀ ਦਿਸ਼ਾ ਵੱਲ ਚੱਲਣਾ ਸ਼ੁਰੂ ਕਰ ਦਿੱਤਾ। ਅੱਗੇ ਜਾ ਕੇ ਉਹਨਾਂ ਨੇ ਦੇਖਿਆ ਕਿ ਤਿੰਨ ਖੂਬਸੂਰਤ ਲੜਕੀਆਂ ਬੈਠੀਆਂ ਰੋ ਰਹੀਆਂ ਸਨ। ਨਾਸਿਰ ਅੱਗੇ ਵਧਿਆ ਅਤੇ ਉਹਨਾਂ ਨੂੰ ਪੁੱਛਿਆ, "ਤੁਸੀਂ ਇੱਥੇ ਇਕੱਲੀਆਂ ਕੀ ਕਰ ਰਹੀਆਂ ਹੋ ਅਤੇ ਇੰਨਾ ਕਿਉਂ ਰੋ ਰਹੀਆਂ ਹੋ?" ਜ਼ੈਨਬ ਨੇ ਨਾਸਿਰ ਨੂੰ ਆਪਣੀ ਪੂਰੀ ਕਹਾਣੀ ਸੁਣਾ ਦਿੱਤੀ। ਲੜਕਿਆਂ ਨੂੰ ਉਹਨਾਂ ਤੇ ਬਹੁਤ ਤਰਸ ਆਇਆ। ਉਹ ਆਪਸ ਵਿੱਚ ਕਹਿਣ ਲੱਗੇ, "ਕਿਉਂ ਨਾ ਅਸੀਂ ਇਹਨਾਂ ਲੜਕੀਆਂ ਨਾਲ ਵਿਆਹ ਕਰ ਲਈਏ? ਇਹਨਾਂ ਨੂੰ ਇੱਕ ਛੱਤ ਮਿਲ ਜਾਵੇਗੀ ਅਤੇ ਸਾਡੀ ਜ਼ਿੰਦਗੀ ਵੀ ਸਕੂਨ ਨਾਲ ਗੁਜ਼ਰਨ ਲੱਗੇਗੀ।" ਫਿਰ ਉਹਨਾਂ ਤਿੰਨਾਂ ਲੜਕਿਆਂ ਨੇ ਉਹਨਾਂ ਤਿੰਨਾਂ ਲੜਕੀਆਂ ਨਾਲ ਵਿਆਹ ਕਰ ਲਿਆ। ਜ਼ੈਨਬ ਦਾ ਵਿਆਹ ਨਾਸਿਰ ਨਾਲ ਹੋ ਗਿਆ। ਸੰਜੋਗ ਨਾਲ ਉਹਨਾਂ ਤਿੰਨਾਂ ਦੋਸਤਾਂ ਦੇ ਘਰ ਇੱਕ ਦੂਜੇ ਦੇ ਨੇੜੇ ਸਨ। ਤਿੰਨੋਂ ਭੈਣਾਂ ਖੁਸ਼ੀ-ਖੁਸ਼ੀ ਆਪਣੇ-ਆਪਣੇ ਘਰ ਵਿੱਚ ਰਹਿਣ ਲੱਗੀਆਂ। ਇੱਕ ਸਾਲ ਬਾਅਦ ਜ਼ੈਨਬ ਦੇ ਘਰ ਵਿੱਚ ਇੱਕ ਬੇਟੇ ਦਾ ਜਨਮ ਹੋਇਆ। ਇਹ ਦੇਖ ਕੇ ਨਾਸਿਰ ਦੇ ਦੋਸਤ ਅਤੇ ਜ਼ੈਨਬ ਦੀਆਂ ਭੈਣਾਂ ਬਹੁਤ ਖੁਸ਼ ਹੋਈਆਂ। ਹੌਲੀ-ਹੌਲੀ ਜ਼ੈਨਬ ਦਾ ਬੇਟਾ ਦੋ ਸਾਲ ਦਾ ਹੋ ਗਿਆ। ਇੱਕ ਦਿਨ ਨਾਸਿਰ ਨੇ ਆਪਣੇ ਦੋਸਤਾਂ ਨੂੰ ਕਿਹਾ, "ਮੇਰਾ ਅੱਜ ਫਿਰ ਜੰਗਲ ਵਿੱਚ ਸ਼ਿਕਾਰ ਕਰਨ ਦਾ ਮਨ ਕਰ ਰਿਹਾ ਹੈ, ਚਲੋ ਸ਼ਿਕਾਰ ਤੇ ਚੱਲਦੇ ਹਾਂ।" ਪਰ ਉਸਦੇ ਦੋਸਤਾਂ ਨੇ ਮਨ੍ਹਾ ਕਰ ਦਿੱਤਾ।
ਅਤੇ ਕਿਹਾ, ਸਾਨੂੰ ਕਿਸੇ ਜ਼ਰੂਰੀ ਕੰਮ ਤੋਂ ਜਾਣਾ ਹੈ, ਅਸੀਂ ਤੁਹਾਡੇ ਨਾਲ ਜੰਗਲ ਨਹੀਂ ਜਾ ਸਕਦੇ। ਨਾਸਿਰ ਨੇ ਜ਼ੈਨਬ ਤੋਂ ਇਜਾਜ਼ਤ ਲਈ ਅਤੇ ਇਕੱਲਾ ਹੀ ਜੰਗਲ ਵਿੱਚ ਸ਼ਿਕਾਰ ਕਰਨ ਚਲਾ ਗਿਆ। ਪਰ ਇਸ ਤੋਂ ਬਾਅਦ ਕਈ ਦਿਨ ਬੀਤ ਗਏ ਅਤੇ ਨਾਸਿਰ ਘਰ ਵਾਪਸ ਨਹੀਂ ਆਇਆ। ਜ਼ੈਨਬ ਬਹੁਤ ਪਰੇਸ਼ਾਨ ਹੋ ਗਈ। ਉਸ ਦੀਆਂ ਭੈਣਾਂ ਵੀ ਉਸ ਦੀ ਚਿੰਤਾ ਦੇਖ ਕੇ ਚਿੰਤਤ ਹੋ ਗਈਆਂ। ਜ਼ੈਨਬ ਦੇ ਜੀਜਾ ਨਾਸਿਰ ਦੇ ਦੋਸਤ ਨੇ ਉਸ ਨੂੰ ਤਸੱਲੀ ਦਿੰਦੇ ਹੋਏ ਕਿਹਾ, ਤੁਸੀਂ ਫਿਕਰ ਨਾ ਕਰੋ, ਅਸੀਂ ਨਾਸਿਰ ਨੂੰ ਲੱਭ ਕੇ ਜ਼ਰੂਰ ਵਾਪਸ ਲਿਆਵਾਂਗੇ। ਪਰ ਕਰਨੀ ਖੁਦਾ ਦੀ ਇਹ ਹੋਈ ਕਿ ਨਾਸਿਰ ਦੇ ਦੋਸਤ ਵੀ ਉਸ ਨੂੰ ਲੱਭਣ ਜੰਗਲ ਗਏ, ਪਰ ਉਹ ਵੀ ਵਾਪਸ ਨਹੀਂ ਲੌਟੇ। ਉਹਨਾਂ ਤਿੰਨਾਂ ਭੈਣਾਂ ਤੇ ਇੱਕ ਵਾਰ ਫਿਰ ਗਮ ਦਾ ਪਹਾੜ ਟੁੱਟ ਪਿਆ। ਇੱਕ ਦਿਨ ਜ਼ੈਨਬ ਆਪਣੇ ਬੇਟੇ ਨੂੰ ਸੁਲਾ ਰਹੀ ਸੀ ਕਿ ਦਰਵਾਜ਼ੇ ਤੇ ਦਸਤਕ ਹੋਈ। ਉਸਨੇ ਜਲਦੀ ਨਾਲ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਕਿ ਇੱਕ ਬਜ਼ੁਰਗ ਫਕੀਰ, ਜਿਸ ਨੇ ਹਰੇ ਰੰਗ ਦੇ ਕੱਪੜੇ ਪਾਏ ਹੋਏ ਸਨ, ਦਰਵਾਜ਼ੇ ਤੇ ਖੜ੍ਹਾ ਹੈ। ਜ਼ੈਨਬ ਨੇ ਉਸ ਨੂੰ ਦੇਖ ਕੇ ਕਿਹਾ, ਬਾਬਾ ਜੀ, ਮੇਰੇ ਘਰ ਵਾਲਾ ਘਰ ਨਹੀਂ ਹੈ, ਮੈਂ ਤੁਹਾਨੂੰ ਘਰ ਵਿੱਚ ਆਉਣ ਦੀ ਇਜਾਜ਼ਤ ਨਹੀਂ ਦੇ ਸਕਦੀ। ਜਦੋਂ ਮੇਰੇ ਘਰ ਵਾਲਾ ਆਵੇਗਾ ਤਾਂ ਤੁਸੀਂ ਆ ਜਾਣਾ। ਉਸ ਫਕੀਰ ਨੇ ਕਿਹਾ, ਬੇਟੀ, ਮੈਨੂੰ ਬਹੁਤ ਭੁੱਖ ਲੱਗੀ ਹੈ, ਕਿਸੇ ਭੁੱਖੇ ਨੂੰ ਖਾਣਾ ਖਵਾਉਣ ਵਿੱਚ ਕੀ ਹਰਜ ਹੈ? ਜ਼ੈਨਬ ਨੇ ਮਜਬੂਰੀ ਵਿੱਚ ਉਸ ਫਕੀਰ ਨੂੰ ਘਰ ਵਿੱਚ ਬੁਲਾ ਲਿਆ ਅਤੇ ਉਸ ਲਈ ਖਾਣਾ ਬਣਾਉਣ ਲੱਗੀ। ਪਰ ਉਹ ਜਾਦੂਗਰ ਫਕੀਰ ਬੁਰੀ ਨਜ਼ਰ ਨਾਲ ਜ਼ੈਨਬ ਨੂੰ ਦੇਖਦਾ ਰਿਹਾ। ਫਿਰ ਉਹ ਜਾਦੂਗਰ ਉੱਠ ਕੇ ਜ਼ੈਨਬ ਦੇ ਨੇੜੇ ਆਇਆ ਅਤੇ ਬੋਲਿਆ, ਸੁਣੋ ਲੜਕੀ, ਤੁਸੀਂ ਮੈਨੂੰ ਬਹੁਤ ਚੰਗੀ ਲੱਗਦੀ ਹੋ। ਆਪਣੇ ਬੇਟੇ ਨੂੰ ਛੱਡ ਦਿਓ ਅਤੇ ਮੇਰੇ ਨਾਲ ਵਿਆਹ ਕਰ ਲਓ। ਜ਼ੈਨਬ ਡਰ ਦੇ ਮਾਰੇ ਕੰਬਣ ਲੱਗੀ ਅਤੇ ਬੋਲੀ, ਬਾਬਾ ਜੀ, ਤੁਸੀਂ ਕਿਹੜੀਆਂ ਗੱਲਾਂ ਕਰ ਰਹੇ ਹੋ? ਮੈਂ ਵਿਆਹੀ ਹੋਈ ਹਾਂ ਅਤੇ ਇੱਕ ਬੱਚੇ ਦੀ ਮਾਂ ਹਾਂ। ਤੁਹਾਡੀ ਹਿੰਮਤ ਕਿਵੇਂ ਹੋਈ ਇਹ ਕਹਿਣ ਦੀ? ਇਹ ਸੁਣ ਕੇ ਜਾਦੂਗਰ ਫਕੀਰ ਨੂੰ ਗੁੱਸਾ ਆ ਗਿਆ। ਉਸਨੇ ਆਪਣੇ ਜਾਦੂ ਨਾਲ ਜ਼ੈਨਬ ਨੂੰ ਕੁੱਤੀ ਬਣਾ ਦਿੱਤਾ ਅਤੇ ਉਸਦੇ ਗਲੇ ਵਿੱਚ ਰੱਸੀ ਪਾ ਕੇ ਖਿੱਚਦਾ ਹੋਇਆ ਲੈ ਗਿਆ। ਇੱਧਰ ਜ਼ੈਨਬ ਦਾ ਬੇਟਾ ਜ਼ੋਰ-ਜ਼ੋਰ ਨਾਲ ਰੋ ਰਿਹਾ ਸੀ। ਜ਼ੈਨਬ ਦੀਆਂ ਭੈਣਾਂ ਨੇ ਜਦੋਂ ਉਸਦੇ ਬੇਟੇ ਦੇ ਰੋਣ ਦੀ ਆਵਾਜ਼ ਸੁਣੀ ਤਾਂ ਉਹ ਭੱਜਦੀਆਂ ਹੋਈਆਂ ਉਸਦੇ ਘਰ ਆਈਆਂ। ਉਹਨਾਂ ਨੇ ਜਲਦੀ ਨਾਲ ਜ਼ੈਨਬ ਦੇ ਬੇਟੇ ਨੂੰ ਗਲੇ ਲਗਾਇਆ ਅਤੇ ਆਪਣੀ ਭੈਣ ਨੂੰ ਘਰ ਵਿੱਚ ਲੱਭਣ ਲੱਗੀਆਂ, ਪਰ ਉਹਨਾਂ ਨੂੰ ਜ਼ੈਨਬ ਕਿਤੇ ਵੀ ਨਜ਼ਰ ਨਹੀਂ ਆਈ। ਉਹਨਾਂ ਦੀ ਸੌਤੇਲੀ ਮਾਂ ਦੇ ਬਾਅਦ ਹੁਣ ਜ਼ੈਨਬ ਵੀ ਗਾਇਬ ਹੋ ਚੁੱਕੀ ਸੀ। ਵਕਤ ਇਸੇ ਤਰ੍ਹਾਂ ਗੁਜ਼ਰਦਾ ਰਿਹਾ। ਹੁਣ ਜ਼ੈਨਬ ਨੂੰ ਗੁੰਮ ਹੋਏ ਚੌਦਾਂ ਸਾਲ ਹੋ ਗਏ ਸਨ। ਇਸ ਦੌਰਾਨ ਜ਼ੈਨਬ ਦਾ ਬੇਟਾ ਜਵਾਨ ਹੋ ਚੁੱਕਾ ਸੀ। ਉਸ ਦੀਆਂ ਦੋਵੇਂ ਮਾਸੀਆਂ ਨੇ ਮਿਲ ਕੇ ਉਸ ਦਾ ਪਾਲਣ ਪੋਸ਼ਣ ਕੀਤਾ ਸੀ। ਇੱਕ ਦਿਨ ਜ਼ੈਨਬ ਦੀਆਂ ਮਾਸੀਆਂ ਨੇ ਉਸ ਨੂੰ ਉਸ ਦੀ ਮਾਂ ਬਾਰੇ ਸਾਰੀ ਸੱਚਾਈ ਦੱਸੀ। ਇਹ ਸੁਣ ਕੇ ਉਹ ਬਹੁਤ ਪਰੇਸ਼ਾਨ ਹੋ ਗਿਆ ਅਤੇ ਬੋਲਿਆ, ਮਾਸੀ ਜੀ, ਅੱਜ ਮੈਂ ਆਪਣੇ ਮਾਤਾ-ਪਿਤਾ ਨੂੰ ਜ਼ਰੂਰ ਲੱਭਣ ਜਾਵਾਂਗਾ। ਉਸ ਦੀਆਂ ਮਾਸੀਆਂ ਨੇ ਉਸ ਨੂੰ ਸਮਝਾਉਂਦੇ ਹੋਏ ਕਿਹਾ, ਬੇਟਾ, ਜੋ ਹੋਣਾ ਸੀ ਉਹ ਹੋ ਗਿਆ, ਜਿਨ੍ਹਾਂ ਨੇ ਜਾਣਾ ਸੀ ਉਹ ਚਲੇ ਗਏ। ਹੁਣ ਅਸੀਂ ਤੁਹਾਨੂੰ ਨਹੀਂ ਗਵਾਉਣਾ ਚਾਹੁੰਦੇ। ਜੇਕਰ ਤੁਸੀਂ ਵੀ ਚਲੇ ਗਏ ਤਾਂ ਅਸੀਂ ਕਿਸ ਦੇ ਸਹਾਰੇ ਜੀਵਾਂਗੇ? ਪਰ ਲੜਕੇ ਨੇ ਕਿਹਾ, ਮਾਸੀ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਆਪਣੇ ਪਿਤਾ ਅਤੇ ਬਾਕੀ ਸਭ ਨੂੰ ਲੱਭ ਕੇ ਜ਼ਰੂਰ ਵਾਪਸ ਲਿਆਵਾਂਗਾ। ਫਿਰ ਉਹ ਲੜਕਾ ਜੰਗਲ ਵੱਲ ਨਿਕਲ ਪਿਆ। ਕਈ ਦਿਨਾਂ ਤੱਕ ਜੰਗਲ ਵਿੱਚ ਇੱਧਰ-ਉੱਧਰ ਭਟਕਦਾ ਰਿਹਾ, ਪਰ ਉਸ ਨੂੰ ਕੁਝ ਸਮਝ ਨਹੀਂ ਆਇਆ ਕਿ ਉਹ ਆਪਣੇ ਮਾਤਾ-ਪਿਤਾ ਨੂੰ ਕਿੱਥੇ ਲੱਭੇ। ਇਸੇ ਤਰ੍ਹਾਂ ਲੱਭਦੇ-ਲੱਭਦੇ ਉਹ ਇੱਕ ਅਜਿਹੇ ਇਲਾਕੇ ਵਿੱਚ ਪਹੁੰਚ ਗਿਆ ਜੋ ਪੂਰੀ ਤਰ੍ਹਾਂ ਪੱਥਰਾਂ ਦਾ ਇਲਾਕਾ ਸੀ। ਉੱਥੇ ਉਸਨੇ ਪੱਥਰ ਦੀਆਂ ਇਮਾਰਤਾਂ ਦੇਖੀਆਂ ਅਤੇ ਇੱਕ ਖੂਬਸੂਰਤ ਛੋਟਾ ਜਿਹਾ ਪੱਥਰ ਦਾ ਘਰ ਦੇਖਿਆ। ਉਹ ਧਿਆਨ ਨਾਲ ਉਸ ਘਰ ਨੂੰ ਦੇਖ ਰਿਹਾ ਸੀ ਕਿ ਉਸ ਸਮੇਂ ਹੀ ਇੱਕ ਬਜ਼ੁਰਗ ਬਾਹਰ ਆਇਆ ਅਤੇ ਬੋਲਿਆ, ਬੇਟਾ, ਤੁਸੀਂ ਇੱਥੇ ਨਵੇਂ ਲੱਗਦੇ ਹੋ, ਤੁਹਾਨੂੰ ਇਸ ਖਤਰਨਾਕ ਇਲਾਕੇ ਵਿੱਚ ਆਉਣ ਦੀ ਕੀ ਜ਼ਰੂਰਤ ਸੀ? ਲੜਕੇ ਨੇ ਜਵਾਬ ਦਿੱਤਾ, ਬਾਬਾ ਜੀ, ਮੈਂ ਆਪਣੇ ਮਾਤਾ-ਪਿਤਾ ਅਤੇ ਤਾਇਆ ਜੀ ਨੂੰ ਲੱਭਣ ਲਈ ਇੱਥੇ ਆਇਆ ਹਾਂ। ਮੇਰੀ ਮਾਂ ਨੂੰ ਇੱਕ ਜਾਦੂਗਰ ਕੁੱਤੀ ਬਣਾ ਕੇ ਆਪਣੇ ਨਾਲ ਲੈ ਗਿਆ ਸੀ। ਉਹ ਬਜ਼ੁਰਗ ਬੋਲੇ, ਬੇਟਾ, ਇਹ ਇਲਾਕਾ ਇੱਕ ਬਹੁਤ ਵੱਡੇ ਜਾਦੂਗਰ ਦਾ ਹੈ। ਉਹ ਬਹੁਤ ਤਾਕਤਵਰ ਹੈ। ਜੋ ਵੀ ਉਸ ਨਾਲ ਪੰਗਾ ਲੈਂਦਾ ਹੈ ਜਾਂ ਉਸ ਨੂੰ ਬੇਇੱਜ਼ਤ ਕਰਦਾ ਹੈ, ਉਹ ਉਸ ਨੂੰ ਪੱਥਰ ਦਾ ਬਣਾ ਦਿੰਦਾ ਹੈ। ਇਹ ਜੋ ਤੁਸੀਂ ਆਪਣੇ ਆਸ-ਪਾਸ ਪੱਥਰ ਦੇਖ ਰਹੇ ਹੋ, ਇਹ ਵੀ ਕਦੇ ਇਨਸਾਨ ਸਨ। ਜਾਦੂਗਰ ਨੇ ਇਹਨਾਂ ਨੂੰ ਪੱਥਰ ਬਣਾ ਦਿੱਤਾ। ਕੁਝ ਸਾਲ ਪਹਿਲਾਂ ਇੱਥੇ ਇੱਕ ਨੌਜਵਾਨ ਆਇਆ ਸੀ। ਉਸ ਦੇ ਬਾਅਦ ਉਸ ਦੇ ਪਿੱਛੇ ਦੋ ਹੋਰ ਨੌਜਵਾਨ ਆਏ। ਜਾਦੂਗਰ ਨੇ ਉਹਨਾਂ ਨੂੰ ਪੇੜ ਅਤੇ ਪੱਥਰ ਵਿੱਚ ਬਦਲ ਦਿੱਤਾ ਅਤੇ ਉਸਨੇ ਇੱਕ ਨੇਕ ਲੜਕੀ ਨੂੰ ਵੀ ਬਾਰਾਂ ਸਾਲ ਤੋਂ ਕੈਦ ਕਰਕੇ ਰੱਖਿਆ ਹੈ। ਉਹ ਜਾਦੂਗਰ ਉਸ ਲੜਕੀ ਨਾਲ ਵਿਆਹ ਕਰਨਾ ਚਾਹੁੰਦਾ ਹੈ, ਪਰ ਉਹ ਲੜਕੀ ਕਿਸੇ ਵੀ ਤਰ੍ਹਾਂ ਮੰਨ ਨਹੀਂ ਰਹੀ। ਬਜ਼ੁਰਗ ਦੀਆਂ ਗੱਲਾਂ ਸੁਣ ਕੇ ਲੜਕਾ ਸੋਚਣ ਲੱਗਾ, ਯਕੀਨਨ ਇਹ ਲੜਕੀ ਮੇਰੀ ਮਾਂ ਹੈ ਅਤੇ ਇਹ ਲੋਕ ਮੇਰੇ ਹੀ ਪਰਿਵਾਰ ਦੇ ਲੋਕ ਹਨ। ਆਖਿਰਕਾਰ ਮੈਂ ਆਪਣਿਆਂ ਨੂੰ ਲੱਭ ਹੀ ਲਿਆ। ਇਸ ਤੋਂ ਬਾਅਦ ਲੜਕੇ ਨੇ ਬਜ਼ੁਰਗ ਨੂੰ ਆਪਣੀ ਸਾਰੀ ਕਹਾਣੀ ਦੱਸੀ ਅਤੇ ਕਿਹਾ, ਬਾਬਾ ਜੀ, ਤੁਸੀਂ ਮੇਰੀ ਮਦਦ ਕਰੋ, ਇਹਨਾਂ ਬੇਵੱਸ ਲੋਕਾਂ ਨੂੰ ਬਚਾਉਣ ਦਾ ਕੋਈ ਤਰੀਕਾ ਦੱਸੋ। ਬਜ਼ੁਰਗ, ਜਿਨ੍ਹਾਂ ਦੀ ਝੌਂਪੜੀ ਨੂੰ ਕਦੇ ਜ਼ੈਨਬ ਦੀ ਸੌਤੇਲੀ ਮਾਂ ਨੇ ਮਚਾ ਦਿੱਤਾ ਸੀ, ਉਹ ਮੁਸਕਰਾਏ ਅਤੇ ਬੋਲੇ, ਬੇਟਾ, ਅੱਲਾ ਹਮੇਸ਼ਾ ਨੇਕ ਦਿਲ ਵਾਲਿਆਂ ਦੀ ਮਦਦ ਕਰਦਾ ਹੈ। ਤੁਹਾਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ। ਉਹ ਬਜ਼ੁਰਗ ਮਜਬੂਰਨ ਇਸ ਖਤਰਨਾਕ ਇਲਾਕੇ ਵਿੱਚ ਆ ਕੇ ਰਹਿਣ ਲੱਗੇ। ਉਹਨਾਂ ਨੇ ਲੜਕੇ ਨਾਲ ਵਾਅਦਾ ਕੀਤਾ, ਮੈਂ ਤੁਹਾਡਾ ਸਾਥ ਜ਼ਰੂਰ ਦਿਆਂਗਾ। ਬਜ਼ੁਰਗ ਸੋਚਣ ਲੱਗੇ, ਕੀ ਪਤਾ ਇਸ ਲੜਕੇ ਦੀ ਮਾਂ ਨੂੰ ਛੁਡਾਉਣ ਨਾਲ ਬਾਕੀ ਕੈਦੀਆਂ ਨੂੰ ਵੀ ਜਾਦੂਗਰ ਦੀ ਕੈਦ ਤੋਂ ਆਜ਼ਾਦੀ ਮਿਲ ਜਾਵੇ। ਬਜ਼ੁਰਗ ਨੇ ਬਾਕੀ ਪਿੰਡਾਂ ਵਾਲਿਆਂ ਨੂੰ ਦੱਸਿਆ, ਇਹ ਮੇਰਾ ਪੋਤਾ ਹੈ ਜੋ ਦੂਜੇ ਪਿੰਡ ਤੋਂ ਮੈਨੂੰ ਮਿਲਣ ਆਇਆ ਹੈ। ਜਦੋਂ ਜਾਦੂਗਰ ਨੂੰ ਸ਼ੱਕ ਹੋਇਆ ਕਿ ਪਿੰਡ ਵਿੱਚ ਕੋਈ ਨਵਾਂ ਲੜਕਾ ਆਇਆ ਹੈ, ਤਾਂ ਉਹ ਤੁਰੰਤ ਉਸ ਬਜ਼ੁਰਗ ਦੇ ਕੋਲ ਗਿਆ ਅਤੇ ਪੁੱਛਣ ਲੱਗਾ, ਇਹ ਕੌਣ ਹੈ? ਬਜ਼ੁਰਗ ਨੇ ਜਵਾਬ ਦਿੱਤਾ, ਇਹ ਮੇਰਾ ਪੋਤਾ ਹੈ। ਇਸ ਤਰ੍ਹਾਂ ਜਾਦੂਗਰ ਅਤੇ ਲੜਕੇ ਦੀ ਮੁਲਾਕਾਤ ਹੋਈ। ਜਾਦੂਗਰ ਨੇ ਲੜਕੇ ਨੂੰ ਦੇਖ ਕੇ ਕਿਹਾ, ਤੁਸੀਂ ਬਹੁਤ ਸਮਝਦਾਰ ਲੱਗਦੇ ਹੋ, ਅਤੇ ਆਪਣੇ ਦਾਦਾ ਵਾਂਗ ਨੇਕ ਅਤੇ ਮਾਸੂਮ ਹੋ। ਕੱਲ੍ਹ ਤੁਸੀਂ ਮੇਰਾ ਇੱਕ ਕੰਮ ਕਰੋਗੇ। ਮੈਂ ਤੁਹਾਨੂੰ ਇੱਕ ਇਮਾਰਤ ਵਿੱਚ ਭੇਜਾਂਗਾ, ਜਿੱਥੇ ਇੱਕ ਲੜਕੀ ਨੂੰ ਮੇਰਾ ਪੈਗਾਮ ਦੇਣਾ ਹੈ। ਮੈਂ ਉਸ ਨਾਲ ਵਿਆਹ ਕਰਨਾ ਚਾਹੁੰਦਾ ਹਾਂ। ਲੜਕਾ ਸਮਝ ਗਿਆ ਕਿ ਉਹ ਆਪਣੀ ਮਾਂ ਨੂੰ ਮਿਲਣ ਜਾ ਰਿਹਾ ਹੈ। ਉਹ ਬਹੁਤ ਖੁਸ਼ ਹੋਇਆ ਅਤੇ ਸੋਚਣ ਲੱਗਾ ਕਿ ਉਹ ਆਪਣੀ ਮਾਂ ਲਈ ਫੁੱਲ ਲੈ ਜਾਵੇਗਾ। ਉਸ ਨੇ ਯੋਜਨਾ ਬਣਾਈ ਕਿ ਵਕਤ ਆਉਣ ਤੇ ਉਹ ਆਪਣੀ ਮਾਂ ਨੂੰ ਪਹਿਚਾਣਨ ਲਈ ਆਪਣੀ ਪਹਿਚਾਣ ਜ਼ਾਹਿਰ ਕਰੇਗਾ। ਜ਼ੈਨਬ ਦੇ ਵਿਆਹ ਦੇ ਵਕਤ ਨਾਸਰ ਨੇ ਉਸ ਨੂੰ ਇੱਕ ਅੰਗੂਠੀ ਦਿੱਤੀ ਸੀ, ਜਿਸ ਤੇ ਉਸ ਦਾ ਨਾਮ ਲਿਖਿਆ ਹੋਇਆ ਸੀ। ਬਾਅਦ ਵਿੱਚ ਜ਼ੈਨਬ ਨੇ ਉਹ ਅੰਗੂਠੀ ਆਪਣੇ ਬੇਟੇ ਨੂੰ ਪਹਿਨਾ ਦਿੱਤੀ ਸੀ। ਸਾਲਾਂ ਬਾਅਦ ਉਹ ਅੰਗੂਠੀ ਬਣਾ ਕੇ ਦੁਬਾਰਾ ਬਣਾਈ ਗਈ ਸੀ ਅਤੇ ਲੜਕੇ ਨੇ ਹੁਣ ਵੀ ਉਹੀ ਅੰਗੂਠੀ ਪਾਈ ਹੋਈ ਸੀ। ਉਸ ਬਜ਼ੁਰਗ ਨੇ ਲੜਕੇ ਨੂੰ ਕਿਹਾ, ਆਪਣੀ ਅੰਗੂਠੀ ਨੂੰ ਫੁੱਲਾਂ ਦੇ ਗੁਲਦਸਤੇ ਵਿੱਚ ਲੁਕੋ ਦਿਓ। ਜਦੋਂ ਤੁਹਾਡੀ ਮਾਂ ਇਸ ਨੂੰ ਦੇਖੇਗੀ ਤਾਂ ਉਹ ਤੁਹਾਨੂੰ ਤੁਰੰਤ ਪਹਿਚਾਣ ਲਵੇਗੀ, ਪਰ ਇਹ ਕੰਮ ਆਸਾਨ ਨਹੀਂ ਹੋਵੇਗਾ। ਜਾਦੂਗਰ ਨੇ ਜ਼ੈਨਬ ਦੀ ਨਿਗਰਾਨੀ ਲਈ ਇੱਕ ਚੌਕੀਦਾਰ ਤੈਨਾਤ ਕਰ ਰੱਖਿਆ ਹੈ, ਜੋ ਹਰ ਵਕਤ ਸਖਤੀ ਨਾਲ ਨਜ਼ਰ ਰੱਖਦਾ ਹੈ। ਜਾਦੂਗਰ ਉਸ ਬਜ਼ੁਰਗ ਦੀ ਬਹੁਤ ਇੱਜ਼ਤ ਕਰਦਾ ਸੀ ਅਤੇ ਉਹਨਾਂ ਦੇ ਪੋਤੇ ਨੂੰ ਨੇਕ ਸਮਝਦਾ ਸੀ। ਉਸ ਨੇ ਲੜਕੇ ਨੂੰ ਗੁਲਦਸਤਾ ਦੇ ਕੇ ਰੋਜ਼ਾਨਾ ਜ਼ੈਨਬ ਦੇ ਕੋਲ ਭੇਜਣਾ ਸ਼ੁਰੂ ਕਰ ਦਿੱਤਾ। ਲੜਕੇ ਦੀ ਘੱਟ ਉਮਰ, ਸਿਰਫ ਚੌਦਾਂ ਸਾਲ ਦੀ ਵਜ੍ਹਾ ਨਾਲ ਜਾਦੂਗਰ ਨੂੰ ਉਸ ਤੇ ਕੋਈ ਸ਼ੱਕ ਨਹੀਂ ਹੋਇਆ। ਜ਼ੈਨਬ ਨੂੰ ਇੱਕ ਕਮਰੇ ਵਿੱਚ ਕੈਦ ਕਰਕੇ ਰੱਖਿਆ ਗਿਆ ਸੀ, ਜਿੱਥੇ ਕਿਸੇ ਮਰਦ ਨੂੰ ਜਾਣ ਦੀ ਇਜਾਜ਼ਤ ਨਹੀਂ ਸੀ। ਲੜਕਾ ਰੋਜ਼ਾਨਾ ਗੁਲਦਸਤਾ ਲੈ ਕੇ ਜ਼ੈਨਬ ਦੇ ਕੋਲ ਜਾਂਦਾ ਅਤੇ ਉੱਥੇ ਜਾਦੂਗਰ ਦੀ ਇੱਕ ਦਾਸੀ ਹਮੇਸ਼ਾ ਜ਼ੈਨਬ ਦੇ ਨਾਲ ਰਹਿੰਦੀ ਸੀ। ਇੱਕ ਦਿਨ ਕਿਸਮਤ ਨੇ ਲੜਕੇ ਦਾ ਸਾਥ ਦਿੱਤਾ। ਇੱਕ ਅਜਿਹਾ ਮੌਕਾ ਮਿਲਿਆ ਜਦੋਂ ਕਮਰੇ ਵਿੱਚ ਜ਼ੈਨਬ ਦੇ ਸਿਵਾ ਕੋਈ ਨਹੀਂ ਸੀ। ਲੜਕੇ ਨੇ ਜਲਦੀ ਨਾਲ ਆਪਣੀ ਉਂਗਲੀ ਤੋਂ ਅੰਗੂਠੀ ਉਤਾਰੀ ਅਤੇ ਫੁੱਲਾਂ ਦੇ ਗੁਲਦਸਤੇ ਵਿੱਚ ਲੁਕੋ ਕੇ ਜ਼ੈਨਬ ਦੇ ਕਦਮਾਂ ਵਿੱਚ ਰੱਖ ਦਿੱਤੀ। ਜਿਵੇਂ ਹੀ ਗੁਲਦਸਤਾ ਜ਼ਮੀਨ ਤੇ ਰੱਖਿਆ, ਅੰਗੂਠੀ ਦੀ ਆਵਾਜ਼ ਹੋਈ। ਜ਼ੈਨਬ ਨੇ ਹੈਰਾਨੀ ਨਾਲ ਗੁਲਦਸਤਾ ਚੁੱਕਿਆ ਅਤੇ ਫੁੱਲਾਂ ਵਿੱਚ ਬੰਨ੍ਹੀ ਅੰਗੂਠੀ ਨੂੰ ਪਹਿਚਾਣ ਲਿਆ। ਇਹ ਉਹੀ ਅੰਗੂਠੀ ਸੀ ਜੋ ਉਸਨੇ ਸਾਲਾਂ ਪਹਿਲਾਂ ਆਪਣੇ ਬੇਟੇ ਨੂੰ ਪਹਿਨਾਈ ਸੀ। ਜ਼ੈਨਬ ਦੀਆਂ ਨਜ਼ਰਾਂ ਫੌਰਨ ਗੁਲਦਸਤਾ ਲਿਆਉਣ ਵਾਲੇ ਲੜਕੇ ਵੱਲ ਉੱਠੀਆਂ। ਦੋਵਾਂ ਦੀਆਂ ਨਜ਼ਰਾਂ ਮਿਲਦੇ ਹੀ ਹਕੀਕਤ ਸਾਫ਼ ਹੋ ਗਈ। ਜਾਦੂਗਰ ਨੇ ਜ਼ੈਨਬ ਨੂੰ ਕੈਦ ਕਰਕੇ ਰੱਖਿਆ ਸੀ, ਪਰ ਉਸ ਦਾ ਬੇਟਾ ਆਪਣੀ ਮਾਂ ਨੂੰ ਆਜ਼ਾਦ ਕਰਾਉਣ ਦਾ ਇਰਾਦਾ ਬਣਾਉਣ ਲੱਗਿਆ। ਜ਼ੈਨਬ ਨੇ ਜਾਦੂਗਰ ਨਾਲ ਵਿਆਹ ਕਰਨ ਦੀ ਰਜ਼ਾਮੰਦੀ ਜਤਾਈ ਅਤੇ ਉਸ ਦੀ ਸ਼ਕਤੀ ਬਾਰੇ ਪਤਾ ਕਰਨ ਬਾਰੇ ਸੋਚਿਆ। ਜਾਦੂਗਰ ਨੇ ਦੱਸਿਆ ਕਿ ਉਸ ਦੀ ਜਾਨ ਇੱਕ ਤੋਤੇ ਵਿੱਚ ਹੈ, ਜੋ ਇੱਕ ਪਿੰਜਰੇ ਵਿੱਚ ਬੰਦ ਹੈ ਅਤੇ ਇੱਕ ਸੰਘਣੇ ਜੰਗਲ ਦੇ ਦਰੱਖਤ ਦੇ ਹੇਠਾਂ ਸਖਤ ਪਹਿਰੇ ਵਿੱਚ ਰੱਖਿਆ ਗਿਆ ਹੈ। ਜ਼ੈਨਬ ਨੇ ਇਹ ਰਾਜ਼ ਆਪਣੇ ਬੇਟੇ ਨੂੰ ਦੱਸਿਆ, ਪਰ ਉਸ ਨੂੰ ਖਤਰੇ ਤੋਂ ਬਚਾਉਣ ਲਈ ਜਾਣ ਤੋਂ ਮਨ੍ਹਾ ਕੀਤਾ। ਫਿਰ ਵੀ ਬੇਟੇ ਨੇ ਆਪਣੀ ਮਾਂ ਨੂੰ ਯਕੀਨ ਦਿਵਾਇਆ ਕਿ ਉਹ ਕਾਮਯਾਬ ਹੋ ਕੇ ਵਾਪਸ ਆਵੇਗਾ। ਕਈ ਦਿਨਾਂ ਦੀ ਮਿਹਨਤ ਦੇ ਬਾਅਦ ਉਹ ਜੰਗਲ ਵਿੱਚ ਪਹੁੰਚਿਆ। ਇੱਕ ਮੌਕਾ ਦੇਖ ਕੇ ਉਸਨੇ ਤੋਤੇ ਨੂੰ ਪਿੰਜਰੇ ਤੋਂ ਕੱਢ ਲਿਆ ਅਤੇ ਜਾਦੂਗਰ ਦੀ ਇਮਾਰਤ ਤੱਕ ਵਾਪਸ ਲੈ ਆਇਆ। ਜਾਦੂਗਰ ਉਸ ਨੂੰ ਦੇਖ ਕੇ ਤੋਤੇ ਦੀ ਵਾਪਸੀ ਦੀ ਭੀਖ ਮੰਗਣ ਲੱਗਿਆ।
ਲੜਕੇ ਨੇ ਚਲਾਕੀ ਨਾਲ ਜਾਦੂਗਰ ਤੋਂ ਸਾਰੇ ਕੈਦੀਆਂ ਨੂੰ ਆਜ਼ਾਦ ਕਰਵਾਇਆ। ਇਸ ਤੋਂ ਬਾਅਦ ਉਸਨੇ ਤੋਤੇ ਦੇ ਖੰਭ ਖਿੱਚੇ, ਜਿਸ ਨਾਲ ਜਾਦੂਗਰ ਦੀ ਤਾਕਤ ਖਤਮ ਹੋ ਗਈ। ਅੰਤ ਵਿੱਚ ਉਸਨੇ ਤੋਤੇ ਦੀ ਗਰਦਨ ਮਰੋੜ ਦਿੱਤੀ, ਜਿਸ ਨਾਲ ਜਾਦੂਗਰ ਮਰ ਗਿਆ। ਲੜਕੇ ਨੇ ਆਪਣੀ ਮਾਂ ਜ਼ੈਨਬ, ਪਿਤਾ ਨਾਸਿਰ ਅਤੇ ਬਾਕੀ ਸਾਰੇ ਕੈਦੀਆਂ ਨੂੰ ਆਜ਼ਾਦ ਕਰਵਾਇਆ। ਫਿਰ ਉਹ ਸਾਰੇ ਉਸ ਬਜ਼ੁਰਗ ਦੇ ਕੋਲ ਗਏ। ਸਾਰਿਆਂ ਨੇ ਬਜ਼ੁਰਗ ਦਾ ਸ਼ੁਕਰੀਆ ਅਦਾ ਕੀਤਾ ਅਤੇ ਆਪਣੇ ਘਰ ਵਾਪਸ ਆ ਗਏ। ਜ਼ੈਨਬ ਦੀਆਂ ਭੈਣਾਂ ਆਪਣੇ ਘਰ ਵਾਲਿਆਂ ਨਾਲ ਮਿਲ ਕੇ ਬਹੁਤ ਖੁਸ਼ ਹੋਈਆਂ, ਜੋ ਜਾਦੂਗਰ ਦੀ ਕੈਦ ਵਿੱਚ ਸਾਲਾਂ ਤੱਕ ਰਹੇ ਸਨ। ਉਹਨਾਂ ਦੇ ਪਿਤਾ, ਜੋ ਆਪਣੀਆਂ ਬੇਟੀਆਂ ਨੂੰ ਗਵਾਉਣ ਦੇ ਗਮ ਵਿੱਚ ਡੁੱਬੇ ਹੋਏ ਸਨ, ਉਹਨਾਂ ਨੂੰ ਸਹੀ ਸਲਾਮਤ ਦੇਖ ਕੇ ਖੁਸ਼ੀ ਨਾਲ ਰੋਣ ਲੱਗੇ। ਉਹਨਾਂ ਨੇ ਬੇਟੀਆਂ ਤੋਂ ਮਾਫ਼ੀ ਮੰਗੀ ਅਤੇ ਦੱਸਿਆ ਕਿ ਉਹਨਾਂ ਦੀ ਪਤਨੀ ਦੀਆਂ ਸਾਜ਼ਿਸ਼ਾਂ ਦੀ ਵਜ੍ਹਾ ਨਾਲ ਇਹ ਸਭ ਹੋਇਆ। ਬੇਟੀਆਂ ਨੇ ਆਪਣੇ ਪਿਤਾ ਨੂੰ ਤਸੱਲੀ ਦਿੱਤੀ ਅਤੇ ਕਿਹਾ, ਅਸੀਂ ਆਪਣੀਆਂ ਜ਼ਿੰਦਗੀਆਂ ਤੋਂ ਖੁਸ਼ ਹਾਂ। ਉਹਨਾਂ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਦੀ ਸੌਤੇਲੀ ਮਾਂ, ਜੋ ਉਹਨਾਂ ਤੇ ਜ਼ੁਲਮ ਕਰਦੀ ਸੀ, ਇੱਕ ਗੰਦੀ ਬਿਮਾਰੀ ਦਾ ਸ਼ਿਕਾਰ ਹੋ ਕੇ ਇਸ ਦੁਨੀਆ ਤੋਂ ਚਲੀ ਗਈ। ਇਸ ਤੋਂ ਬਾਅਦ ਸਾਰਿਆਂ ਨੇ ਖੁਸ਼ੀ ਅਤੇ ਸਕੂਨ ਨਾਲ ਆਪਣੀ ਜ਼ਿੰਦਗੀ ਗੁਜ਼ਾਰਨੀ ਸ਼ੁਰੂ ਕੀਤੀ।